ਸਾਹਿਲ ਭਾਜੀ, ਆਏ ਨਵੀਂ ਵੈਰਾਈਟੀ ਕਿ ਨਹੀਂ ਅੱਜ?
ਹਾਂਜੀ, ਮੈਂ ਕਿਹਾ ਰੋਜ਼ਾਨਾ ਭਾਜੀ ਬਿਨਾਂ ਨਾਗਾ ਨਵੀਂ ਵੈਰਾਈਟੀ ਹੀ ਆ ਰਹੀ ਆ। ਉਧਰ ਉਹ ਦੇਖੋ, ਲੜਕੇ ਲੈ ਕੇ ਜਾ ਰਹੇ, ਦੇਖੋ ਦੇਖੋ, ਆ ਦੇਖੋ, ਪਾਰਸਲ ਖੁੱਲੀ ਜਾਂਦੇ ਆ ਤੇ ਮਾਲ ਜਾਈ ਜਾਂਦਾ, ਰੇਟ ਲੱਗੀ ਜਾਂਦੇ ਆ।
ਕਿਹੜੇ ਕਿਹੜੇ? ਅੱਛਾ, ਹੋਰ ਕਿਹੜੇ ਭਾਜੀ ਨਵੇਂ ਸੂਟ ਕਿਹੜੇ ਆਏ ਆ?
ਮੈਂ ਕਿਹਾ ਆਹ ਦੇਖੋ ਭਾਜੀ, ਮੈਂ ਤਾਂ ਓਪਨ ਕਰ ਰੱਖਿਆ, ਤੁਸੀਂ ਕੈਮਰਾ ਹਟਾਓ ਮੇਰੇ ਤੋਂ, ਸੂਟਾਂ ਤੇ ਲਿਆਓ। ਦੇਖੋ ਵੈਰਾਈਟੀ, ਕਿੰਨੀ ਸੋਹਣੀ ਵੈਰਾਈਟੀ ਆਈ ਹੈ।
ਭਾਜੀ ਬੜਾ ਹੀ ਸੋਹਣਾ ਡਿਜ਼ਾਈਨ ਆ ਤਾਂ।
ਇਹ ਭਾਜੀ ਕੱਲਾ ਤੁਸੀਂ ਸੂਟ ਦਾ ਵਰਕ ਦੇਖ ਰਹੇ ਹੋ, ਪੌਂਚਿਆਂ ਦਾ ਵੀ ਦੇਖੋ।
ਅੱਛਾ, ਇਹ ਪੌਂਚਿਆਂ ਤੇ ਵਰਕ ਵੀ ਆ ਗਿਆ,
ਇਹ ਤੁਸੀਂ ਕੱਲਾ ਪੌਂਚਿਆਂ ਦਾ ਦੇਖ ਰਹੇ ਹੋ, ਦੁਪੱਟੇ ਦਾ ਵੀ ਦੇਖੋ।
ਉਹ ਦੁਪੱਟਾ ਵੀ ਨਵਾਂ ਮਿਲੂਗਾ ਤੁਹਾਡੇ ਕੋਲ।
ਉਹ ਮੈਂ ਕਿਹਾ ਭਾਜੀ ਕਮੀਜ਼, ਸਲਵਾਰ, ਦੁਪੱਟਾ ਤਿੰਨੇ ਹੀ ਬੜੇ ਸ਼ਾਨਦਾਰ ਬਣੇ ਹੋਏ ਆ।
ਭਾਜੀ ਕਲਰ ਵੀ ਹੈਗੇ।
ਮੈਂ ਕਿਹਾ ਉਹ ਦੇਖੋ ਡਿਸਪਲੇ ਕੀਤੇ ਭਾਜੀ, ਸਾਡੀ ਪੂਰੀ ਤਿਆਰੀ ਕਰ ਰੱਖੀ ਹੈ, ਡਿਜ਼ਾਈਨ ਦਿਖਾਓ ਤੁਸੀਂ ਬਸ।
ਕਿਆ ਬਾਤ ਹੈ ਜੀ, ਜਮਾ ਨਵਾਂ ਡਿਜ਼ਾਈਨ। ਭਾਜੀ ਹੁਣ ਆਪਾਂ ਰੇਟ ਦੀ ਗੱਲ ਕਰੀਏ।
ਰੇਟ ਭਾਜੀ ਪੰਜਾਹ ਪਰਸੈਂਟ ਆਫ, ਤੇਰਾਂ ਤੇਰਾਂ ਹਜ਼ਾਰ ਵਾਲੇ ਹੈਂਡ ਵਰਕ ਵਾਲੇ ਸੂਟ ਹੈ ਇਹ, ਸਿਰਫ ਪੈਂਹਠ ਸੌ ਦੀ ਰੇਂਜ 'ਚ ਕੱਪੜੇ ਲੱਗੇ ਆ ਪਿਓਰ।
ਪੈਂਹਠ ਸੌ ਹੀ ਰੇਂਜ। ਅੱਛਾ, ਹੋਰ ਭਾਜੀ ਅਗਲੇ ਡਿਜ਼ਾਈਨ?
ਹਾਂਜੀ, ਅਗਲੇ ਡਿਜ਼ਾਈਨ ਇੱਧਰ ਆ ਦੇਖੋ ਭਾਜੀ, ਆ ਆ ਗਏ ਡਿਜ਼ਾਈਨ। ਇਹ ਭਾਜੀ ਨਾਰਮਲ ਰੇਂਜ ਦੇ ਮਲਟੀ ਹੈਡ ਦੀਆਂ ਕਢਾਈਆਂ, ਜਰੀ ਤੇ ਹੈਂਡ ਵਰਕ ਮਿਕਸ ਹੈਗਾ। ਇਹ ਭਾਜੀ ਜਿਵੇਂ ਕਿ ਮੰਨ ਲਓ ਤਰਵੰਜਾ ਤਰਵੰਜਾ ਸੌ ਵਾਲੇ, ਠੀਕ ਹੈ ਜੀ, ਛੱਬੀ ਸੌ ਦੀ ਰੇਂਜ 'ਚ ਇਸ ਤਰ੍ਹਾਂ ਪੰਜਾਹ ਆਫ ਤੇ ਆਏ ਹੈ।
ਅੱਛਾ, ਹੋਰ ਕਿਹੜੇ ਡਿਜ਼ਾਈਨ ਹੈ ਭਾਜੀ?
ਆ ਇਹ ਆ ਲੋ ਭਾਜੀ, ਡਿਜ਼ਾਈਨਾਂ ਦੀ ਕੀ ਕਮੀ ਹੈ ਜੀ। ਇਹ ਆ ਲੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਭਾਜੀ। ਆ ਚੱਕੋ, ਨਵੇਂ ਨਵੇਂ ਕੱਪੜਿਆਂ ਤੇ ਨਵੇਂ ਨਵੇਂ ਡਿਜ਼ਾਈਨ ਲਓ। ਆ ਲੋ, ਆਰੀ ਵਰਕ ਵਾਲਾ ਬਹੁਤ ਹੀ ਸ਼ਾਨਦਾਰ ਕੱਪੜਾ ਦੇਖੋ ਭਾਜੀ, ਡਬਲ ਸ਼ੇਡ ਦੇ ਵਿੱਚ ਕੱਪੜਾ ਆਏਗਾ ਔਰ ਆ ਆਏਗਾ ਇਹਦਾ ਦੁਪੱਟਾ। ਡਿਜ਼ਾਈਨਿੰਗ ਦੇਖੋ ਭਾਜੀ, ਕਿੰਨੀ ਸ਼ਾਨਦਾਰ ਤੇ ਨਵੀਂ ਡਿਜ਼ਾਈਨਿੰਗ ਹੈ। ਇਹ ਆ ਲੋ ਭਾਜੀ, ਆ ਆ ਗਿਆ ਕੰਟਰਾਸਟ ਦੁਪੱਟੇ ਦੇ ਨਾਲ ਆਰੀ ਵਰਕ ਦੇ ਵਿੱਚ ਬਾਟਮ ਵਰਕ ਵਾਲਾ ਫੈਂਸੀ ਸੂਟ।
ਉਹ ਆ ਸੂਟ ਚ ਕੀ ਹੈ ਭਾਜੀ ਆਹ?
ਇਹ ਭਾਜੀ ਪੇਪਰ ਹੈ, ਬਿਲਕੁਲ ਨਵੇਂ ਪੀਸ ਆ। ਦੇਖੋ ਇਸ ਤਰ੍ਹਾਂ ਪੈਕਿੰਗ ਹੋ ਕੇ ਆਉਂਦੀ ਹੈ। ਆ ਲੋ, ਇਹ ਬਿਲਕੁਲ ਨਵੇਂ ਜਿਹੜੇ ਤਿਆਰ ਹੁੰਦੇ ਆ ਸੂਟ, ਉਹਨਾਂ 'ਚ ਰੈਪਰ ਵਗੈਰਾ ਪਾ ਕੇ।
ਅੱਛਾ,
ਆ ਦੇਖੋ, ਕੱਲਾ ਸੂਟ 'ਚ ਨਹੀਂ, ਦੁਪੱਟੇ ਦੇ ਵਿੱਚ ਵੀ ਰੈਪਰ ਹੁੰਦਾ ਹੈਗਾ। ਆ ਲੋ, ਮੈਂ ਦੁਪੱਟਾ ਵੀ ਖੋਲ ਦੇਣਾ ਹੈਗਾ। ਆ ਲੋ ਭਾਜੀ, ਆ ਦੇਖੋ, ਆ ਦੁਪੱਟੇ ਦੀ ਡਿਜ਼ਾਈਨਿੰਗ ਆ ਗਈ। ਰੇਟ ਅੱਧੇ, ਪੰਜਾਹ ਪਰਸੈਂਟ ਆਫ ਤੇ ਕਰਵਾ ਚੌਥ ਸਪੈਸ਼ਲ ਵੈਰਾਈਟੀ ਆ ਰਹੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਦਾਜ ਵਰੀ ਵਾਲੇ ਸੂਟ ਬਣਾਉਣੇ ਹੈ, ਪਾਰਟੀ ਵੇਅਰ ਸੂਟ ਬਣਾਉਣੇ ਹੈ, ਤਾਂ ਗਾਰੰਟੀ ਕਰਦਾ ਬਾਜ਼ਾਰ ਨਾਲੋਂ ਘੱਟ ਤੇ ਸਸਤੇ ਰੇਟਾਂ ਤੇ Gothi World Wide ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਹੀ ਵੈਰਾਈਟੀ ਮਿਲਣੀ ਹੈ ਔਰ ਮਿਲਣੀ ਵੀ ਵੈਰਾਈਟੀ ਬੜੀ ਸ਼ਾਨਦਾਰ ਹੈ ਭਾਜੀ। ਆ ਲਓ, ਹੁਣ ਤੁਸੀਂ ਹੁਣ ਤੁਸੀਂ ਡਿਜ਼ਾਈਨ ਦੇਖੋ ਭਾਜੀ, ਕਿੰਨੇ ਸੋਹਣੇ ਸੋਹਣੇ ਹਰੇਕ ਕਲਰ ਦੇ ਵਿੱਚ, ਲਾਈਟ weight ਵਾਲੇ, ਹੈਵੀ weight ਵਾਲੇ, ਸਾਰੇ ਤਰ੍ਹਾਂ ਦੇ ਡਿਜ਼ਾਈਨ ਹੈ ਭਾਜੀ।
ਦਿਖਾਓ ਭਾਜੀ ਡਿਜ਼ਾਈਨ ਕਿਹੜੇ ਆ ਹੋਰ।
ਆ ਲਓ, ਆ ਦੇਖੋ,
ਭਾਜੀ ਤੁਸੀਂ ਇਹ ਸੂਟ ਪਿੱਛੇ ਕਿਉਂ ਲੁਕੋ ਕੇ ਰੱਖੇ ਹੋਏ ਆ?
ਇਹ ਲੁਕੋ ਕੇ ਨਹੀਂ ਰੱਖੇ ਭਾਜੀ, ਇਹ ਬਸ ਤਿਆਰੀ ਕਰੀ ਜਾਂਦੇ ਸੀ, ਤੁਸੀਂ ਕੈਮਰਾ ਲੈ ਕੇ ਆ ਗਏ ਭਾਜੀ।
ਭਾਜੀ ਗਲੇ ਵਾਲਾ ਡਿਜ਼ਾਈਨ ਵੀ ਆ ਗਿਆ ਇਹਦੇ ਚ।
ਮੈਂ ਕਿਹਾ ਜਮਾ ਭਾਜੀ, ਗਲੇ ਵਾਲੇ ਡਿਜ਼ਾਈਨ ਵੀ ਹੈ, ਫਰੰਟ ਵਾਲੇ ਡਿਜ਼ਾਈਨ ਵੀ ਹੈ।
ਕਿਆ ਬਾਤ ਹੈ ਜੀ,
ਆ ਦੇਖੋ ਭਾਜੀ, ਕ੍ਰਸ਼ ਕੱਪੜੇ ਤੇ ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨ ਪੰਜਾਹ ਪਰਸੈਂਟ ਆਫ ਤੇ ਭਾਜੀ, ਪੰਜਾਹ ਪਰਸੈਂਟ ਆਫ ਤੇ ਹੈਵੀ ਹੈਵੀ ਦੁਪੱਟੇ ਵਾਲੇ ਡਿਜ਼ਾਈਨ ਹੈ।
ਵਾਹ ਜੀ।
ਆ ਦੇਖੋ ਜੀ,
ਲੋ ਜੀ, ਸਾਰੀਆਂ ਚੀਜ਼ਾਂ ਮਿਲ ਜਾਣੀਆਂ ਤੁਹਾਡੇ ਕੋਲ ਤਾਂ ਫਿਰ ਹੈ।
ਮੈਂ ਕਿਹਾ ਜਮਾ ਜੀ। ਆ ਦੇਖੋ, ਅੱਜ ਕੱਲ ਪਿਸਟਲ ਕਲਰਾਂ ਦਾ ਟ੍ਰੈਂਡ ਚੱਲ ਰਿਹਾ, ਪਿਸਟਲ ਕਲਰਾਂ ਦੇ ਵਿੱਚ ਵੀ ਫੁੱਲ ਵੈਰਾਈਟੀ ਮਿਲੂਗੀ।
ਜੈ ਮਾਤਾ ਦੀ। ਅਸੀਂ ਲੈ ਕੇ ਆਏ ਹਾਂ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ, ਜਿਵੇਂ ਕਿ ਆਹ ਆਰਟੀਕਲ ਹੈ ਜੀ।
ਆ ਲੈਣਾ ਤਾਂ ਲੈ ਲਾ।
ਤੁਸੀਂ ਯਕੀਨ ਮੰਨਿਓ, ਫੈਂਸੀ ਆਰਟੀਕਲ ਤੇ ਮਿਲਣ ਜਾ ਰਿਹਾ ਹੈ। ਤੇਤੀ ਤੇਤੀ ਸੌ ਵਾਲੇ, ਚੌਂਤੀ ਚੌਂਤੀ ਸੌ ਵਾਲੇ ਸੂਟ ਮਿਲਣ ਜਾ ਰਿਹਾ ਸਿਰਫ ਸੋਲਾਂ ਸੌ ਪੰਜਾਹ ਰੁਪਏ 'ਚ। ਸੋਲਾਂ ਸੌ ਪੰਜਾਹ ਰੁਪਏ ਦਾ ਖੂਬਸੂਰਤ ਆਰਟੀਕਲ ਆਵੇ, ਪੰਦਰਾਂ ਸੌ ਪੰਜਾਹ ਰੁਪਏ ਆ। ਜਿੰਨਾ ਮਾਲ ਲੱਗਿਆ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ। ਆ ਜਿੰਨਾ ਰਜੇ ਦੀ ਮਾਲ ਲੱਗਿਆ ਸਾਰਾ ਛੇ ਸੌ ਰੇਂਜ ਚ ਹੈ, ਨਾਰਮਲ ਰੇਂਜ ਚ ਹੈ। ਅਗਲਾ ਆਰਟੀਕਲ ਭਾਜੀ ਪੰਜ ਸੌ ਰੁਪਏ ਤੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੂਬਸੂਰਤ।
ਲਓ ਜੀ, ਪੀਸ ਵਾਕਈ ਬਹੁਤ ਸੋਹਣੇ ਆ। ਆਪਣੇ ਕੋਲੇ ਨਾਰਮਲ ਰੇਟ ਦੇ ਵਿੱਚ ਆ ਚੁੱਕਿਆ, ਪੰਜ ਸੌ ਤੋਂ ਲੈ ਕੇ ਹਜ਼ਾਰ ਬਾਰਾਂ ਸੌ ਦੇ ਰੇਂਜ ਦੇ ਵਿੱਚ। ਕਿਸੇ ਨੇ ਦੇ ਲੈਣ ਵਾਸਤੇ ਲੈਣਾ, ਕਰੂਆ ਸਪੈਸ਼ਲ ਆਫਰ ਲੱਗ ਚੁੱਕੀ ਹੈ। ਹਰ ਇੱਕ ਤਰ੍ਹਾਂ ਦੇ ਸੂਟ ਮਿਲਣਗੇ, ਡਿਜ਼ਾਈਨਰ ਪੀਸ ਹੈ। ਜਿਵੇਂ ਕਿ ਤੁਸੀਂ ਦੇਖੀਏ ਨੇ ਵੀਰੇ, ਆਹ ਦੇਖੋ ਜੀ, ਸਾਢੇ ਅੱਠ ਸੌ ਰੁਪਏ ਦਾ ਸੂਟ ਹੈ ਜੀ। ਸ਼ੈਡ ਉੱਪਰ ਕੋ ਨੈਕ ਬਹੁਤ ਸੋਹਣਾ ਬਣਿਆ ਹੋਇਆ, ਟਾਈ ਪੱਟੀ ਸਟਾਈਲ ਵਾਲੇ ਪੀਸ ਆ ਚੁੱਕਿਆ, ਔਰਗੈਂਜ਼ਾ ਦੇ ਉੱਪਰ ਹੈ। ਨਵੀਆਂ ਚੀਜ਼ਾਂ ਸਾਢੇ ਛੇ ਸੌ, ਸਾਢੇ ਅੱਠ ਸੌ, ਛੇ ਸੌ, ਪੰਜ ਸੌ, ਹਰ ਇੱਕ ਤਰ੍ਹਾਂ ਦੇ। ਇੱਕ ਮੇਰੇ ਕੋਲ ਆਰਟੀਕਲ ਟਾਈ ਪੱਟੀ ਵਾਲਾ ਸਟਾਈਲ ਦੇਖੇ ਨੂੰ, ਤੇ ਇਸ ਤੋਂ ਬਾਅਦ ਇੱਕ ਚੀਜ਼ ਮੇਰੇ ਕੋਲ ਹੋਰ ਆ ਚੁੱਕੀ ਹੈ ਛੇ ਸੌ ਪੰਜਾਹ ਰੁਪਏ ਦੇ ਵਿੱਚ। ਆਹ ਦੇਖੋ ਜੀ, ਸਿਲਕ ਦਾ ਸੂਟ ਹੈ, ਛੇ ਸੌ ਪੰਜਾਹ ਰੁਪਏ ਦੇ ਵਿੱਚ ਹੈ ਜੀ। ਜਰੀ ਦਾ ਕੰਮ, ਦੁਪੱਟਾ ਫੋਰ ਸਾਈਡ, ਨਵੀਆਂ ਚੀਜ਼ਾਂ ਆਹ ਸਾਰੇ। ਇੱਕ ਆਹ ਦੇਖੋ ਜੀ, ਪੰਜ ਸੌ ਰੁਪਏ ਦੇ ਵਿੱਚ, ਸੌਰੀ, ਸਾਢੇ ਪੰਜ ਸੌ ਰੁਪਏ ਦੇ ਵਿੱਚ। ਆਹ ਸਾਰੇ ਕਲਰ ਚਾਰਟ ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ। ਇਸ ਤਰ੍ਹਾਂ ਡਿਜ਼ਾਈਨ ਤੁਹਾਨੂੰ ਸਾਰੇ ਗੋਠੀ ਵਰਲਡ ਵਿੱਚ ਮਿਲਣਗੇ। ਆਹ ਡਿਜ਼ਾਈਨਿੰਗ ਦੇਖੋ ਜੀ, ਕਿੰਨੀਆਂ ਪੀਸ ਹੈ, ਛੇ ਸੌ, ਛੇ ਸੌ, ਛੇ ਸੌ। ਇਸ ਤਰ੍ਹਾਂ ਦੇ ਬਹੁਤ ਪੀਸ ਆ ਚੁੱਕੇ ਆਪਣੇ ਕੋਲੇ, ਛੇ ਸੌ, ਸੱਤ ਸੌ। ਆ ਲਓ ਜੀ, ਸਾਢੇ ਪੰਜ ਸੌ। ਵੈਰਾਈਟੀ ਬਹੁਤ ਆਈ ਹੋਈ ਹੈ। ਆ ਲਓ ਜੀ, ਇੱਕ ਕਰੂ ਇਹਦੀ ਸਪੈਸ਼ਲ ਆਫਰ ਦੇ ਉੱਪਰ ਪੀਸ ਆ ਚੁੱਕਿਆ ਆਪਣੇ ਕੋਲੇ ਰੈੱਡ। ਪ੍ਰਦੀਪ ਜੀ, ਕਰੂ ਇਹਦੀ ਸਪੈਸ਼ਲ ਆਫਰ ਤੇ ਰੈੱਡ ਪੀਸ ਆ ਚੁੱਕਿਆ ਹੈ।
ਲੋ ਜੀ, ਕਰਵਾ ਸਪੈਸ਼ਲ ਲੈ ਕੇ ਆਇਆ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ ਤੇ ਮਨ ਖੁਸ਼ ਹੋ ਜਾਊਗਾ। ਐਡੀ ਇਸ ਰੇਂਜ 'ਚ ਨਹੀਂ ਮਿਲਣਾ ਜੀ, ਇਸ ਰੇਂਜ 'ਚ ਨਹੀਂ ਮਿਲਣਾ। ਇੰਨਾ ਸੋਹਣਾ ਡਿਜ਼ਾਈਨ ਜੋਰਜੱਟ ਦੇ ਉੱਪਰ, ਜੋਰਜੱਟ ਦੇ ਉੱਪਰ ਇੰਨਾ ਸੋਹਣਾ ਡਿਜ਼ਾਈਨ ਮੈਂ ਕਹਿੰਦਾ ਨਹੀਂ ਮਿਲਣਾ ਜੀ। ਨੌਂ ਸੌ ਰੁਪਏ ਦਾ ਸੂਟ ਹੈ। ਆਰਟੀਕਲ ਚੈੱਕ ਕਰੋ, ਕਰਵਾ ਸਪੈਸ਼ਲ ਜਾ ਰਿਹਾ ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ ਤੇ ਬਹੁਤ ਹੀ ਜਾਇਜ਼ ਰੇਟਾਂ ਤੇ। ਸਪੈਸ਼ਲ ਰੇਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਅਠਾਰਾਂ ਸੌ ਆਰਟੀਕਲ ਮਿਲਣਗੇ। ਆਹ ਦੇਖ ਡਿਜ਼ਾਈਨ ਹੈਂਡ ਵਰਕ ਦੇ, ਹੈਂਡ ਵਰਕ ਦੇ ਜੈਪੁਰੀ ਡਿਜ਼ਾਈਨ ਨਾਲ।
ਕਿੱਧਰ?
ਆਹ ਸਾਰਾ ਹੀ ਕੰਮ ਨਾ ਹੈਂਡ ਦਾ ਕੀਤਾ ਵੀਰੇ ਭਾਈ। ਆਹ ਪਰਲ ਕੀਤਾ ਬਾਈ ਜੀ, ਆਹ ਸਾਰਾ ਪਰਲ ਹੈ, ਆਹ ਪਰਲ ਹੈ ਸਾਰਾ, ਆਹ ਪਰਲ ਹੈ, ਆਹ ਪਰਲ ਹੈ, ਆਹ ਸਿਪਲੀ ਵਰਕ ਹੈ, ਆਹ ਨੀਮ ਜਰੀ ਵਰਕ ਹੈ। ਸਾਰਾ ਹੀ ਸੂਟ ਹੈਂਡ ਵਰਕ ਕੀਤਾ ਹੈ। ਤੇ ਆਪਾਂ ਦੁਪੱਟੇ ਦੀ ਗੱਲ ਕਰ ਰਹੀ ਹੈ ਰਜਤ ਦੀ, ਆਹ ਦੁਪੱਟਾ ਵੀ ਹੈਂਡ ਵਰਕ ਦਾ ਭਾਈ ਸਾਰਾ। ਫੋਰ ਸਾਈਡ ਬਾਰਡਰ ਬਣਿਆ ਜੈਪੁਰੀ ਨਾਲ, ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਹੁਤ ਹੀ ਖੂਬਸੂਰਤ ਆਰਟੀਕਲ ਹੈ। ਬਾਕੀ ਬਾਈ ਜੀ ਇਹਦੇ ਕਲਰ ਵੀ ਹੈਗੇ, ਆਹ ਕਲਰ ਹੈ ਬੈਟਰ।
ਆਜੋ ਭਾਜੀ ਆਜੋ, ਇੱਧਰ ਹੈਗੀ ਕਲਰ ਬਿਲਕੁਲ। ਆ ਦੇਖੋ ਭਾਜੀ, ਕਲਰ ਵੀ ਬਹੁਤ ਸੋਹਣੇ ਸੋਹਣੇ ਐ। ਇਹ ਬਿਲਕੁਲ ਲੇਟੈਸਟ ਤੇ ਨਵੀਂ ਡਿਜ਼ਾਈਨਿੰਗ ਆਈ ਹੈ ਰਜਤ ਜੀ। ਕੰਮ ਹੈਗਾ ਸਾਰਾ ਹੈਂਡ ਵਰਕ ਦਾ, ਠੀਕ ਹੈ ਜੀ। ਪਰਲ, ਪਿੱਟਾ, ਸਿੱਪੀ, ਮਲਟੀ ਵਰਕ ਹੈਗਾ। ਔਰ ਦੁਪੱਟਾ ਜਿਵੇਂ ਕਿ ਪ੍ਰਦੀਪ ਜੀ ਨੇ ਦੱਸਿਆ, ਦੁਪੱਟੇ ਦੇ ਵੀ ਫੋਰ ਸਾਈਡਡ ਵਰਕ ਆਏਗਾ। ਬਾਂਦਨੀ ਸਟਾਈਲ ਦੇ ਵਿੱਚ, ਜੈਪੁਰੀ ਸਟਾਈਲ ਦੇ ਵਿੱਚ ਉੱਪਰ ਸਾਰਾ ਹੈਂਡ ਵਰਕ ਕੀਤਾ। ਕਲਰ ਤੀਜਾ ਵੀ ਬੜਾ ਸੋਹਣਾ ਹੈ ਜੀ, ਬਲੈਕ ਕਲਰ। ਨਜ਼ਰ ਮਾਰੋ ਭਾਜੀ, ਨਜ਼ਰ ਮਾਰੋ ਵਰਕ ਤੇ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ।
ਆਵਾਜ਼
ਤਿੰਨੇ ਕਲਰ ਬੜੇ ਟੌਪ ਦੇ ਹੈ।
ਆਵਾਜ਼ ਆਊਗੀ।
ਜਿੰਨੀ ਵੈਰਾਈਟੀ ਆਪਣੇ ਮਿਲੂ ਨਾ ਜੀ, ਜਿੰਨੀ ਵੈਰਾਈਟੀ ਗੋਠੀ ਵਾਲੇ ਮਿਲੂਗੀ, ਮੈਂ ਨਹੀਂ ਕਹਿੰਦਾ ਆਪਣੇ ਬਠਿੰਡੇ ਮਿਲੂ ਬਾਈ ਜੀ।
ਬਿਲਕੁਲ ਸਹੀ ਗੱਲ ਆ ਭਾਜੀ ਤੁਹਾਡੀ, ਬਿਲਕੁਲ ਜਾਇਜ਼ ਗੱਲ ਹੈ।
ਉਹ ਸਾਨਾ ਵੱਡੀ ਗੱਲ ਪਤਾ ਕੀ, ਪੰਜਾਹ ਪਰਸੈਂਟ ਡਿਸਕਾਊਂਟ ਦੇ ਰਿਹਾ, ਪੰਜਾਹ ਪੰਜਾਹ ਪਰਸੈਂਟ ਰੋਡ।
ਅੱਧੇ ਰੇਟ।
ਕਹਿਣ ਦੀ ਗੱਲ ਨਹੀਂ, ਸਾਹਿਬ ਜੀ, ਬਹੁਤ ਵੱਡੀ ਗੱਲ ਹੈ, ਪੰਜਾਹ ਪਰਸੈਂਟ ਕਹਿ ਹਰ ਕੋਈ ਦੇਗਾ, ਪਰ ਅਸੀਂ ਦੇਵਾਂਗੇ ਬਾਈ ਜੀ, ਅਸੀਂ ਦੇਵਾਂਗੇ, ਪੰਜਾਹ ਪਰਸੈਂਟ ਤੋਂ ਦੇਵਾਂਗੇ, ਕਹਿ ਕੇ ਦੇਵਾਂਗੇ, ਠੋਕ ਕਿਆ ਕੇ ਦੇਵਾਂਗੇ।
ਦੇਗਾ ਕੋਈ ਨਹੀਂ।
ਸਾਡੇ ਰੇਟ ਕੋਈ ਦੇ ਕੇ ਖਾਵੇ ਕਿੱਦਾਂ ਮਿਲਦਾ ਭਾਈ।
ਲਓ ਜੀ, ਪ੍ਰਦੀਪ ਜੀ ਕਹਿੰਦੇ ਪੰਜਾਹ ਪਰਸੈਂਟ ਆਫ ਤੇ ਕਹਿ ਹਰ ਕੋਈ ਦੇਗਾ, ਲੇਕਿਨ ਦੇਗਾ ਕੋਈ ਨਹੀਂ। ਦੇ ਰਹੇ ਨੇ ਕੌਣ? ਗੋਠੀ ਵਰਲਡ ਵਿੱਚ ਧੋਬੀ ਬਾਜ਼ਾਰ ਬਠਿੰਡੇ ਵਾਲੇ। ਹਰ ਨਵੇਂ ਡਿਜ਼ਾਈਨ ਤੇ, ਹਰ ਨਵੀਂ ਆਈਟਮ ਤੇ, ਹਰ ਨਵੇਂ ਦਿਨ ਤਿਉਹਾਰ ਤੇ ਦੇ ਰਹੇ ਨੇ ਪੰਜਾਹ ਪਰਸੈਂਟ ਆਫ।
ਵੀਰੇ, ਮਸਲੀਨ ਦਾ ਸੂਟ ਆਪਣੇ ਕੋਲ ਆ ਚੁੱਕਿਆ, ਆਊਟਲਾਈਨਿੰਗ ਦਾ ਕੰਮ ਹੈ, ਸਾਰਾ ਡਿਜ਼ਾਈਨ ਬਹੁਤ ਸੋਹਣਾ ਹੈ ਤੇ ਨਾਲ ਦੁਪੱਟਾ ਵੀ ਮਸਲੀਨ ਦਾ, ਤਿੰਨ ਮੀਟਰ ਬਾਟਮ ਫੁੱਲੀ ਫਰੰਟ ਦੇ ਨਾਲ। ਕਲਰ ਮਿਲਣਗੇ ਚਾਰ। ਆ ਲਓ ਜੀ, ਆ ਚਾਰ ਕਲਰ ਦੇਖੋ ਜੀ। ਸ਼ੰਕਰ ਬ੍ਰਾਂਡ ਦਾ ਮਾਲ ਹੈ ਵੀਰੇ। ਰੇਟ ਮੈਂ ਤੁਹਾਨੂੰ ਨਿਗਾਹ ਕਰਾ ਦਾਂ ਜੀ, ਬਾਰਾਂ ਸੌ ਪੰਜਾਹ, ਬਾਰਾਂ ਸੌ ਪੰਜਾਹ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਬਹੁਤ ਹੈ ਜੀ। ਡਿਜ਼ਾਈਨ ਇੱਕ ਨਹੀਂ ਹੈ, ਡਿਜ਼ਾਈਨ ਕਈ ਹੈ ਵੀਰੇ। ਆ ਲਓ ਜੀ, ਸਾਢੇ ਬਾਰਾਂ ਸੌ, ਸਾਢੇ ਬਾਰਾਂ ਬਾਰਾਂ ਸੌ ਰੇਂਜ ਦੇ ਵਿੱਚ ਆ। ਲਓ ਜੀ, ਇੱਕ ਰਜਤ ਭਾਜੀ ਰਾਖੀ ਦਾ ਪੀਸ ਆ ਚੁੱਕਿਆ ਮੇਰੇ ਕੋਲ ਰਾਖੀ ਦਾ। ਆ ਲਓ, ਡਿਜ਼ਾਈਨ ਦੇਖੋ ਜੀ।
ਜਲਦੀ ਜਲਦੀ ਆਇਓ, ਨਵੀਆਂ ਚੀਜ਼ਾਂ ਲੈ ਕੇ ਆਇਆ ਮੈਂ।
ਲਓ ਜੀ, ਪ੍ਰਦੀਪ ਜੀ ਦੀ ਆ ਰਹੀ ਹੈ ਆਵਾਜ਼ ਤੇ ਡਿਜ਼ਾਈਨ ਆ ਦੇਖੋ।
ਲੈ।
ਜਲਦੀ ਆਇਓ ਭਾਈ, ਜਲਦੀ।
ਇੱਧਰ ਆ ਕੇ ਦੇਖ, ਨਵੀਆਂ ਚੀਜ਼ਾਂ ਲੈ ਕੇ ਆਇਆ।
ਅੱਛਾ, ਇੱਧਰ ਨਵੀਆਂ, ਇੱਧਰ ਨਵੀਆਂ ਚੀਜ਼ਾਂ ਪਈਆਂ।
ਆਹ ਦੇਖ, ਨਵੀਆਂ ਚੀਜ਼ਾਂ ਲੈ ਕੇ, ਨਵੀਆਂ ਚੀਜ਼ਾਂ ਆ ਕੇ।
ਦਿਖਾਓ ਬਾਜੀ, ਕਿਹੜੀਆਂ ਚੀਜ਼ਾਂ ਆਈਆਂ?
ਇਹ ਆਹ ਦੇਖੋ ਭਾਜੀ, ਕਰਵਾ ਸਪੈਸ਼ਲ ਹੈ ਭਾਜੀ।
ਆਹ
ਆ ਲਓ ਭਾਜੀ, ਸਾਈਜ਼ ਦੇਖੋ, ਜੰਬੋ ਸਾਈਜ਼ ਹੈ ਭਾਜੀ, ਜੰਬੋ ਸਾਈਜ਼।
ਅੱਛਾ, ਇਹ ਬੰਦਿਆਂ ਵਾਲੇ ਹੈ,
ਆਹ ਦੇਖੋ। ਨਹੀਂ ਭਾਜੀ,
ਉਹ ਨਹੀਂ ਭਾਜੀ ਨਹੀਂ, ਉਹ ਨਹੀਂ ਭਾਜੀ, ਕੀ ਗੱਲਾਂ ਕਰਦੇ ਹੋ?
ਇਹ ਬੰਦਿਆਂ ਵਾਲੇ ਹੈ। ਆ ਪੈਂਟ ਤੇ ਸ਼ਰਟ ਹੈ।
ਉਹ ਨਹੀਂ ਭਾਜੀ, ਇਹ ਹੈ ਜੀ ਸ਼ਰਾਰਾ ਸਟਾਈਲ ਦੇ ਵਿੱਚ ਬਹੁਤ ਸੋਹਣੀ ਆਈਟਮ ਆਈ ਹੈ। ਆਹ ਦੇਖੋ ਇਹ,
ਸ਼ਰਾਰਾ ਦੇਖੋ ਭਾਜੀ, ਜੰਬੋ ਸਾਈਜ਼।
ਆਹ ਦੇਖੋ ਭਾਜੀ, ਇਹ ਬਣੇਗੀ ਇਸ ਤਰ੍ਹਾਂ ਜਿਵੇਂ ਅੱਜ ਕੱਲ ਟ੍ਰੈਂਡ ਦੇ ਵਿੱਚ ਹੈ ਨਾ
ਸਾਹਿਲ ਭਾਈ, ਗੁੱਸਾ ਨਾ ਮੰਨੇ, ਤੁਹਾਡਾ ਵੀ ਬਣ ਜੂਗਾ ਤਾਂ।
ਭਾਜੀ, ਪਰ ਆਪਾਂ ਪਹਿਲਾਂ ਆਪਣੀਆਂ ਭੈਣਾਂ ਵਾਸਤੇ ਦੱਸੀਏ।
ਛੋਟਾ ਭੈਣਾਂ ਵਾਸਤੇ, ਭੈਣਾਂ ਵਾਸਤੇ।
ਤੇ ਹਾਂਜੀ, ਇਹ ਇੰਡੋ
ਅੱਛਾ, ਨਵੇਂ ਰਿਵਾਜ ਚੀਜ਼ ਹੈ ਜਿਹਨੂੰ ਇੰਡੋ ਵੈਸਟਰਨ ਕਹਿੰਦੇ
ਬਿਲਕੁਲ ਬਿਲਕੁਲ ਬਿਲਕੁਲ
ਵੈਸਟਰਨ।
ਇਹ।
ਜੀ। ਭਾਜੀ, ਇਹਦੀ ਬੈਕ ਵੀ ਦਿਖਾਓ।
ਆ ਲੋ ਭਾਜੀ, ਆ ਦੇਖੋ, ਆ ਬੈਕ ਤੇ ਵਰਕ ਆਏਗਾ, ਠੀਕ ਹੈ ਜੀ। ਆ ਨੀਚੇ ਘੇਰੇ ਤੇ ਆਏਗਾ ਬਹੁਤ।
ਵਾਹ ਜੀ ਵਾਹ, ਵੈਰਾਈਟੀ ਹੈ ਰਜਤ ਭਾਜੀ, ਵੈਰਾਈਟੀ ਹੈ ਇੱਥੇ,
ਬਹੁਤ।
ਭਾਜੀ, ਰੇਟ ਵੀ ਦੱਸੋ।
ਵੈਰਾਈਟੀ ਹੈ।
ਆ ਦੇਖੋ, ਆ ਤਾਂ ਜੀ ਕਹਿੰਦੇ ਮੇਰਾ ਬਣ ਜਾਏਗਾ, ਮੇਰੇ ਆ ਦੇਖੋ ਪੂਰਾ ਪੂਰਾ ਆ ਗਿਆ।
ਇਹ ਆ ਲੋ ਜੀ, ਆਪਾਂ ਚੈੱਕ ਵੀ ਕਰਾਉਣਾ ਭਾਜੀ ਲਗਾ ਕੇ, ਗੁੱਸਾ ਨਾ।
ਉਹ ਦੇਖੋ ਭਾਜੀ,
ਰਜਤ ਭਾਈ ਜੱਜਦਾ ਹੈ।
ਆ ਲੋ ਭਾਜੀ, ਚੈੱਕ ਕਰੋ ਜੀ। ਤੇ ਭਾਜੀ, ਰੇਟ ਦੱਸਿਓ ਭਾਜੀ।
ਦੇਖ ਰੇਟ ਭਾਜੀ ਆ ਰਿਹਾ ਜੀ, ਆ ਰਿਹਾ ਰੇਟ, ਰੇਟ ਅੱਧਾ, ਪੰਜਾਹ ਪਰਸੈਂਟ ਆਫ।
ਵਾਕਈ ਜੀ, ਰੇਟ ਬਹੁਤ ਘੱਟ ਹੈ।
ਲੋ ਜੀ
ਛਿਆਹਠ ਸੌ ਰੁਪਏ ਦਾ ਸੂਟ ਹੈ, ਸਿਰਫ ਤੇਤੀ ਸੌ ਰੁਪਏ ਦੇ ਵਿੱਚ ਹੈ। ਤੇਤੀ ਸੌ ਰੁਪਏ ਚ ਸ਼ਾਰਟ ਸ਼ਰਟ ਦੇ ਨਾਲ ਅੰਬ੍ਰੇਲਾ ਕੱਟ ਸ਼ਰਾਰਾ ਆ ਚੁੱਕਿਆ ਵੀਰੇ। ਬਹੁਤ ਸੋਹਣੀ ਚੀਜ਼ ਹੈ।
ਭਾਜੀ, ਭਾਜੀ ਕਲਰ ਹੈ ਚਾਰ।
ਪੂਰਾ ਤਿਆਰ ਕਰਤਾ।
ਕਿੱਥੇ ਹੈ?
ਆਹ ਦੇਖ, ਚੱਕ ਕੇ ਭਾਜੀ, ਕਲਰ ਦੇਖੋ।
ਇਹ ਆ ਲੋ ਭਾਜੀ, ਕਲਰ ਵੀ ਦਿਖਾ ਦਿੰਦੇ ਆ।
ਲਓ ਜੀ, ਕਲਰ ਵੀ ਬਹੁਤ ਸੋਹਣੀ ਅੱਜ ਕੱਲ੍ਹ। ਲਓ ਸਾਈਜ਼ ਜੀ, ਆ ਲਓ ਜੀ, ਕਲਰ ਦੇਖੋ ਜੀ।
ਆ ਆ ਗਏ ਜੀ ਕਲਰ ਇਹਦੇ, ਕਲਰ ਚੈੱਕ ਕਰੋ।
ਇਹ ਆਹ ਦੇਖੋ, ਸਪੈਸ਼ਲ ਕਰਵਾ ਚੌਥ ਰੈਡ ਲੱਗ ਰਿਹਾ ਭਾਜੀ। ਆ ਲੋ, ਕਲਰ ਚੈੱਕ ਕਰੋ ਭਾਜੀ। ਇਹ ਭਾਜੀ ਹੈਂਡ ਹੈ, ਆ ਸਾਰਾ ਹੈਂਡ ਆ ਭਾਜੀ, ਚੈੱਕ ਕਰੋ ਭਾਜੀ।
ਇਹ ਇਹ ਸਾਰਾ ਉਲਟੀ ਡੋਰੀ ਦਾ ਕੰਮ ਹੁੰਦਾ ਵੀਰੇ, ਉਲਟੀ ਡੋਰੀ ਦਾ ਕੰਮ ਹੈ ਸਾਰਾ, ਉਲਟੀ ਸੂਈ ਚੱਲਦੀ ਹੈ।
ਫਰੰਟ ਭਾਜੀ ਇਹ। ਹਾਂਜੀ ਭਾਜੀ।
ਤੇ ਜਿਹੜਾ ਵੀਰੇ ਇਹ ਚੀਜ਼ ਹੈ ਨਾ, ਇਹ ਪੈਪਲਨ ਸਟਾਈਲ ਨਾਲੋਂ ਹਟ ਕੇ ਬਿਲਕੁਲ ਨਵੀਂ ਵੈਰਾਈਟੀ ਆਈ ਹੈ, ਠੀਕ ਹੈ। ਸ਼ਰਾਰੇ ਨਾਲ ਸ਼ਾਰਟ ਸਟ੍ਰੇਟ ਕੁੜਤੀ, ਠੀਕ ਹੈ। ਬਿਲਕੁਲ ਨਵਾਂ ਕਨਸੈਪਟ ਹੈ ਮੇਰੀਆਂ ਭੈਣਾਂ ਵਾਸਤੇ, ਲੜਕੀਆਂ ਵਾਸਤੇ, ਬਹੁਤ ਸੋਹਣੀ।
ਭਾਜੀ, ਸ਼ਰਾਰਾ ਬੜਾ ਜੈਂਬੋ ਆ ਭਾਜੀ, ਬਹੁਤ ਖੁੱਲਾ ਡੁੱਲਾ ਭਾਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ। ਆ ਲਓ, ਇਹ ਨਵੀਆਂ ਨਵੀਆਂ ਚੀਜ਼ਾਂ ਸਿਰਫ ਤੁਹਾਡੀ ਖਾਤਰ ਲਿਆਈ ਜਾਂਦੇ।
ਆ ਲਓ, ਚੈੱਕ ਕਰੋ ਭਾਜੀ। ਸਪੈਸ਼ਲ ਕਰਵਾ, ਸਪੈਸ਼ਲ ਕਰਵਾ ਦੇ ਅੰਦਰ ਲੈ ਕੇ ਆਏ ਜੈਂਬੋ ਸਾਈਜ਼ ਦੇ ਨਾਲ ਜੀ। ਬੋਟਮ ਜੈਂਬੋ ਸਾਈਜ਼ ਹੈ, ਫੁੱਲ ਸਾਈਜ਼ ਹੈ, ਸ਼ੋਰਟ ਕੁਰਤੀ ਹੈ, ਬੜੀ ਪਿਆਰੀ।
ਰੇਟ ਦੇਖੋ, ਰੇਟ ਅੱਧੇ, ਚਾਰ ਚਾਰ ਸੌ ਵਾਲੇ ਤੇਤੀ ਸੌ।
ਰੇਟ ਸਾਈਜ਼ ਭਾਜੀ ਤੇਤੀ ਸੌ ਰੁਪਏ ਦਾ ਜੀ।
ਤੇਤੀ ਸੌ ਬਹੁਤ ਘੱਟ ਰੇਟ ਹੈ ਵੀਰੇ ਮਾੜਾ।
ਨਹੀਂ ਮਿਲਣਾ ਇਸ ਰੇਟ, ਕਿੱਥੇ ਨਹੀਂ ਮਿਲਣਾ, ਜਿੱਥੇ ਮਰਜ਼ੀ ਟਰਾਈ ਕਰ ਲਓ। ਟੇਲਰ ਮਾਸਟਰ ਦੋ ਹਜ਼ਾਰ ਪੱਚੀ ਸੌ ਲੈ ਜੂ ਆ ਸਾਈਜ਼ ਬਣਾਉਣ ਲੱਗੇ। ਆ ਜੈਂਬੋ ਸਾਈਜ਼ ਬਣਾਉਣ ਲੱਗੇ ਦੋ ਹਜ਼ਾਰ ਪੱਚੀ ਸੌ, ਟੇਲਰ ਮਾਸਟਰ ਲੈ ਜੂ ਤੇਤੀ ਸੌ ਰੁਪਏ ਦਾ ਜੀ, ਤੇਤੀ ਸੌ ਰੁਪਏ ਦਾ, ਅੱਧੇ ਰੇਟ,
ਬਿਲਕੁਲ ਜੀ, ਬਿਲਕੁਲ, ਤੇਤੀ ਸੌ ਦਾ ਅੱਧੇ ਰੇਟ,
ਅੱਧੇ ਪ੍ਰਦੀਪ ਜੀ,
ਪੰਜਾਹ ਆਫ, ਪੰਜਾਹ ਪਰਸੈਂਟ,
ਪੰਜਾਹ ਆਫ, ਪੰਜਾਹ ਪਰਸੈਂਟ।
ਅੱਧੇ ਤੋਂ ਵੀ ਅੱਧੇ ਹੋ ਗਏ ਰੇਟ, ਅੱਧੇ ਤੋਂ ਵੀ ਅੱਧੇ।
ਅੱਧੇ ਤੋਂ ਅੱਧੇ ਪੰਜਾਹ ਆਫ ਦਾ ਮੇਲਾ ਲੱਗ ਚੁੱਕਿਆ ਜੀ।
ਤੇਤੀ ਤੇਤੀ ਸੌ ਰੁਪਏ ਸੂਟ ਕੋਈ ਨਹੀਂ ਦਿੰਦਾ ਵੀਰੇ।
ਆਇਓ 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 ਮੈਨੇਜਰ ਸਾਹਿਬ ਆਇਓ, ਅੱਜ ਨਵੀਂ ਚੀਜ਼ਾਂ ਲੈ ਕੇ ਆਏ ਆ ਪਾਰੇ ਕੋ ਅੱਧੇ ਰੇਟਾਂ ਦੀ। ਹਲੋ ਭਾਜੀ,
ਤੇ ਆ ਜਾਓ ਜੀ, ਥੋੜਾ ਜਿਹਾ ਅੱਗੇ ਚੱਲਦੇ ਹਾਂ ਹੁਣ ਆਪਾਂ। ਇਹ ਤਾਂ ਸੀ, ਹਾਂਜੀ, ਰਹਿ ਗਿਆ, ਰਹਿ ਗਿਆ।
ਭਾਜੀ ਲੈ ਗਿਆ, ਲੈ ਗਿਆ ਭਾਜੀ, ਲੈ ਗਿਆ, ਲੈ ਗਿਆ, ਰਹਿ ਗਿਆ। ਆ ਸਰਦੀਆਂ ਦਾ ਮਾਲ ਜੀ।
ਇਹ ਮੈਂ ਦੱਸਦਾ ਪ੍ਰਦੀਪ ਜੀ ਗੱਲ ਕੀ ਹੋਈ ਹੈ। ਕੱਲ ਮੇਰੀ ਇੱਕ ਭੈਣ ਕਹਿੰਦੀ ਕਹਿੰਦੀ ਵੀਰੇ ਸਰਦੀਆਂ ਵਾਲੇ ਦੁਪੱਟਿਆਂ ਵਾਲੇ ਸੂਟ ਨਹੀਂ ਆਏ।
ਅੱਛਾ ਜੀ,
ਮੈਂ ਕਿਹਾ ਸਵੇਰੇ ਲੈ ਲਿਓ ਜੀ।
ਆ ਗਈ ਸਵੇਰ, ਆ ਗਈ ਸਵੇਰ ਜੀ।
ਤੇ ਆ ਆ ਗਈ ਵੈਰਾਈਟੀ, ਆ ਆ ਗਏ ਵੀਰੇ ਵੈਲਵਟ ਦੀਆਂ ਸਟੋਲਾਂ ਨਾਲ, ਠੀਕ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਸਰਦੀਆਂ ਵਾਲੇ ਪੰਜਾਹ ਪਰਸੈਂਟ ਤੇ ਆ ਸ਼ੋਲਾਂ ਸਟੋਲਾਂ ਦੇ ਨਾਲ ਆ ਗਏ ਵੀਰੇ ਅੱਧੇ ਰੇਟਾਂ ਤੇ, ਬਾਰਾਂ ਬਾਰਾਂ ਸੌ ਵਾਲੇ ਛੇ ਸੌ ਦੀ ਰੇਂਜ 'ਚ।
ਆ ਲੈ ਗਏ ਸਾਢੇ ਪੰਜ ਸੌ ਦੇ ਰੇਂਜ ਚ ਵੱਡਾ ਸਟੋਲ ਦੇ ਨਾਲ ਭਾਜੀ।
ਸਾਈਜ਼ ਫੁੱਲ ਹੋਏਗਾ ਸਟੋਲ।
ਸ਼ੋਲ ਨਹੀਂ, ਸ਼ੋਲ ਦਵਾਂਗੇ ਭਾਜੀ, ਸਟੋਲ, ਸਟੋਲ ਨਹੀਂ, ਸ਼ੋਲ ਦਵਾਂਗੇ। ਗਿਆਰਾਂ ਸੋਲਾਂ ਆਰਟੀਕਲ ਮਿਲਣ ਜਾ ਰਿਹਾ ਸਰ ਸਾਢੇ ਪੰਜ ਸੌ ਰੁਪਏ ਚ, ਫੁੱਲ ਪਿਓਰ ਗਰਮ ਕੱਪੜਾ ਜੀ, ਬ੍ਰਾਂਡਡ ਕੁਆਲਿਟੀ। ਬ੍ਰਾਂਡ ਚੈੱਕ ਕਰ ਸਕਦੇ ਭਾਜੀ, ਬ੍ਰਾਂਡ ਚੈੱਕ ਕਰੋ ਭਾਜੀ।
ਆ ਲਓ ਜੀ, ਆ ਦੇਖੋ, ਡਿਜ਼ਾਈਨਿੰਗ ਚੈੱਕ ਕਰੋ। ਤੇ ਆ ਜਿਹੜੀ ਆਈਟਮ ਹੈ ਜੀ, ਇਹ ਆ ਗਈ ਹੈ ਵੈਲਵਟ ਦੇ ਉੱਤੇ ਡਿਜ਼ਾਈਨਰ ਲੁੱਕ ਦੇ ਵਿੱਚ, ਬਹੁਤ ਹੀ ਸ਼ਾਨਦਾਰ ਪੰਜਾਹ ਪਰਸੈਂਟ ਆਫ ਤੇ।
ਇਹ ਤਾਂ ਵੀਰੇ ਮਹਿੰਗਾ ਹੋਊਗਾ,
ਉਹ ਮਹਿੰਗਾ ਤਾਂ ਹੈ ਭਾਜੀ, ਪਰ ਆਪਾਂ ਤਾਂ ਉਸੇ ਰੇਟ 'ਚ ਹੀ ਦੇਣਾ ਹੈ।
ਅੱਧੇ ਰੇਟ, ਯਾਨੀ ਕਿ ਪੰਤਾਲੀ ਸੌ ਵਾਲਾ।
ਅੱਧੇ ਰੇਟ, ਸਾਢੇ ਬਾਈ ਸੌ, ਸੌ ਪਰਸੈਂਟ।
ਪੱਕੀ ਗੱਲ ਹੈ। ਲੋ ਜੀ, ਪੱਕੀ ਗੱਲ ਹੈ, ਵੈਲਵਟ ਦੇ ਸੂਟ ਦੇ ਰਹੇ ਹਾਂ ਅਸੀਂ ਸਾਢੇ ਬਾਈ ਸੌ ਰੁਪਏ ਦਾ, ਫੁੱਲ ਲੌਂਗ ਲੰਬਾਈ ਦੇ ਨਾਲ। ਲੰਬਾਈ ਚੈੱਕ ਕਰ ਸਕਦੇ ਹੋ, ਪਿਕ ਚੈੱਕ ਚੈੱਕ ਕਰ ਸਕਦੇ ਹੋ, ਸ਼ੋਲ ਤੇ ਵੀ ਫਰਕ ਹੈ ਭਾਜੀ। ਸਾਰਾ ਵੈਲਵਟ ਹੈ ਭਾਜੀ।
ਸਟੋਲ ਤੇ ਸਾਰਾ ਵੈਲਵਟ ਦਾ ਹੈ, ਸਟੋਲ ਵੀ ਵੈਲਵਟ ਦਾ, ਪੌਂਚੇ ਵੀ ਵੈਲਵਟ ਦੇ ਔਰ ਸ਼ਰਟ ਵੀ ਵੈਲਵਟ ਦੀ।
ਤੇ ਕਲਰ ਭਾਜੀ?
ਕਲਰ ਭਾਜੀ ਆ ਦੇਖੋ, ਇੰਨੇ ਸੋਹਣੇ ਸੋਹਣੇ ਕਲਰ ਪਏ ਆ ਰਜਤ ਭਾਜੀ। ਆ ਸਾਰੇ ਕਲਰ ਵੈਲਵਟ ਦੇ ਹੀ ਹੈਗੇ ਆ। ਆ ਸਾਰੀ ਵੈਰਾਈਟੀ ਤੇ ਹੁਣੇ ਰੇਟ ਲੱਗਿਆ ਹੈਗਾ। ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ ਆ ਰਹੀ ਹੈ, ਡੇਲੀ ਅਪਡੇਟ ਹੋ ਰਹੀ ਹੈ। ਆ ਦੇਖੋ, ਆ ਚੱਲੀ ਜਾ ਰਿਹਾ ਪ੍ਰੋਗਰਾਮ ਰੇਟਾਂ ਦਾ, ਦੇਖੋ ਲੱਗੀ ਜਾ ਰਿਹਾ, ਇਸੇ ਤਰ੍ਹਾਂ ਹੀ ਲੱਗਦੇ ਆ।
ਭਾਜੀ, ਕਾਟਨ ਵੀ ਆਈ ਹੈ, ਆਹ ਦੇਖੋ, ਕਾਟਨ ਵੀ ਆਈ ਹੈ ਭਾਜੀ।
ਮੈਂ ਕਿਹਾ ਜਮਾ ਭਾਜੀ ਜਮਾ। ਆ ਲਓ ਜੀ,
ਇਹ ਕਾਟਨ ਹੈ ਭਾਜੀ।
ਇਹ ਮਤਲਬ ਕਹਿਣ ਦਾ ਇਹ ਹੈ ਕਿ ਇਹਨਾਂ ਦਿਨਾਂ 'ਚ ਜੇ ਕਿਸੇ ਨੇ ਕੋਟਨ ਲੈਣੀ ਹੈ ਨਾ, ਕੋਟਨ ਵੀ ਮਿਲੂਗੀ।
ਯਾਨੀ ਕਿ ਰੇਟ ਘਟਾ ਕੇ ਲਾਏ ਆਪਾਂ।
ਬਿਲਕੁਲ ਜੀ। ਆ ਲਓ
ਲੋ ਜੀ, ਰੇਟ ਘਟਾ ਕੇ ਲਾਇਆ ਕੋਟਨ ਦੇ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਤੇ ਆਪਾਂ ਦੁਪੱਟਾ ਵੀ ਚੈੱਕ ਕਰ ਲੈਣਾ।
ਮਡਾਲ ਦਾ।
ਮਡਾਲ ਦਾ ਦੁਪੱਟਾ ਇਹ ਭਾਈ ਸਾਹਿਬ ਮੇਰਾ ਤੇਈ ਸੌ ਰੁਪਏ ਸੂਟ ਸੀਗਾ, ਗਿਆਰਾਂ ਸੌ ਰੁਪਏ ਦਾ।
ਤੇ ਹੁਣ ਲਓ ਜੀ, ਤੇਈ ਸੌ ਵਾਲਾ ਹੁਣ ਸਿਰਫ ਗਿਆਰਾਂ ਸੌ ਦੀ ਰੇਂਜ ਮਿਲਣ ਜਾ ਰਿਹਾ। ਲੁੱਟ ਲਓ ਮੇਲਾ।
ਇਹ ਆਹ ਦੇਖੋ ਜੀ, ਤੇਈ ਸੌ ਵਾਲਾ ਗਰਮੀ ਵਾਲਾ ਆਰਟੀਕਲ, ਮੌਸਮ ਜਾ ਰਿਹਾ ਹੈ, ਰੇਟ ਕਈ ਘੱਟ ਭਾਈ ਜੀ, ਗਿਆਰਾਂ ਸੌ ਰੁਪਏ ਦਾ।
ਇਹ ਨੇ ਜੀ ਗੋਠੀ ਵਾਲਿਆਂ ਦੀਆਂ ਆਫਰਾਂ, ਕਰਵਾ ਚੌਥ ਸਪੈਸ਼ਲ।
ਭਾਜੀ, ਕਲਰ ਵੀ ਨੇ।
ਕਲਰ ਵੀ ਬਹੁਤ ਸੋਹਣੇ ਸੋਹਣੇ ਆ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਆ।
ਆ ਲੋ, ਕਲਰ ਵੀ ਨੇ ਭਾਜੀ। ਆ ਲੋ ਭਾਜੀ, ਆ ਲੋ।
ਆ ਲਓ ਭਾਜੀ।
ਸੋਹਣੀ ਵੈਰਾਈਟੀ ਆ ਚੁੱਕੀ ਹੈ ਆਪਣੇ ਕੋਲੇ। ਪਾਰਟੀ ਵੇਅਰ ਸੂਟ ਹੈ ਬਹੁਤ ਘੱਟ ਰੇਟ ਦਾ, ਜਿਵੇਂ ਕਿ ਪੰਦਰਾਂ ਸੌ ਰੁਪਏ ਚ ਵੀ ਸ਼ੇਪ ਨੈਕ ਦੇ ਰਹੇ ਹਾਂ ਆਪਾਂ। ਰੇਟ ਬਹੁਤ ਘੱਟ ਨੇ ਆ। ਦੇਖੋ ਜੀ, ਸਾਰੇ ਸੂਟਾਂ ਤੇ ਡਿਜ਼ਾਈਨ ਲੱਗੀ ਹੁੰਦਾ। ਵੀਰ ਜੀ, ਦਿਖਾਓ ਮਾੜਾ ਕੀ ਚੀਜ਼ ਆਪਣੇ ਕੋਲੇ।
ਆ ਲਓ ਜੀ, ਇਹ ਸਾਰੇ ਬੇਸ ਵੀ ਨਵੇਂ ਆਏ ਆ ਵੀਰ ਜੀ।
ਆ ਲਓ।
ਦੁਪੱਟੇ ਹੈਵੀ ਹੈ, ਟੈਬੀ ਦੇ ਦੁਪੱਟੇ ਆ ਵੀਰੇ, ਆਰਗੈਨਿਕ ਦੇ ਸੂਟ ਹੈ, ਹੈਵੀ ਸੂਟ ਹੈ, ਹੈਵੀ ਦੁਪੱਟੇ ਆ ਵੀਰੇ। ਸਾਰੇ ਪੰਜਾਹ ਪਰਸੈਂਟ ਆਫ ਤੇ ਲੱਗ ਚੁੱਕੇ ਆ। ਕਰਵਾ ਸਪੈਸ਼ਲ ਮੇਲਾ ਲੱਗ ਚੁੱਕਿਆ ਵੀਰੇ। ਬੱਤੀ ਬੱਤੀ, ਤੇਤੀ ਤੇਤੀ ਸੌ ਵਾਲੇ ਸਾਢੇ ਸੋਲਾਂ ਚ ਮਿਲਣ ਜਾ ਰਹੇ ਆ ਵੀਰੇ। ਕਲਰ ਚਾਰਟ ਬਹੁਤ ਸੋਹਣੇ ਆਏ ਆ, ਲਓ ਦਿਖਾਓ ਜੀ।
ਲਓ ਜੀ, ਸੋਲਾਂ ਸੌ ਰੁਪਏ ਰੇਂਜ ਦੇ ਵਿੱਚ ਹੈ। ਪੀਸ ਵਾਕਈ ਬਹੁਤ ਸੋਹਣੇ ਹੈ ਔਰਗੈਂਜਾ ਤੇ
ਬਾਜ਼ਾਰ 'ਚ ਭਾਜੀ ਇਹੀ ਬੱਤੀ ਸੌ, ਤੇਤੀ ਸੌ ਐਂ ਵਿਕ ਰਹੇ ਆ, ਆਪਣੇ ਕੋਲ ਤੇ ਸਾਢੇ ਸੋਲਾਂ ਸੌ।
ਬਾਜ਼ਾਰ ਦੇ ਵਿੱਚ ਕਹਿੰਦੇ ਬੱਤੀ ਸੌ ਤੇਤੀ ਸੌ ਰੁਪਏ ਦੇ ਵਿੱਚ ਵਿਕ ਰਿਹਾ, ਆਪਣੇ ਕੋਲੇ ਸੋਲਾਂ ਸੌ, ਪੰਦਰਾਂ ਸੌ ਇਸ ਤਰ੍ਹਾਂ ਦੀ ਪੀਸ ਆ ਜੂ। ਵੀਰ ਜੀ, ਹੋਰ ਦਿਖਾਣਾ ਤੁਹਾਨੂੰ।
ਆ ਲਓ।
ਆ ਦੇਖੋ ਜੀ, ਪਲੇਨ ਬੇਸ ਵੀ ਆਪਣੇ ਬਹੁਤ ਲੱਗੀ ਜਾਂਦਾ, ਜਿਵੇਂ ਕਿ ਵੈਡਿੰਗ ਦੀ ਕਟਿੰਗ ਹੋ ਰਿਹਾ ਮਾਲ ਵੀਰੇ। ਪੰਜ ਸੌ ਤੋਂ ਲੈ ਕੇ ਹਜ਼ਾਰ ਬਾਰਾਂ ਸੌ ਰੁਪਏ ਦਾ ਤੱਕ ਆਪਾਂ ਨੂੰ ਪਲੇਨ ਬੇਸ ਮਿਲ ਜੂ। ਆਪਾਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹਾਂ, ਕੋਈ ਵੀ ਵਰਕ ਕਰਵਾ ਸਕਦੇ ਹਾਂ, ਜਿਵੇਂ ਕਿ ਪੇਂਟਿੰਗ ਵਗੈਰਾ ਚੱਲਦੀ ਪਈ ਉਹ ਵੀ ਕਰਵਾ ਸਕਦੇ ਹਾਂ। ਇੱਕ ਮੇਰੇ ਕੋਲ ਹੋਰ ਚੀਜ਼ ਆ ਚੁੱਕੀ ਹੈ ਆਰਗੈਨਿਕ ਦੇ ਉੱਪਰ। ਆ ਲਓ ਜੀ, ਪੀਸ ਦੇਖੋ ਜੀ, ਪੂਰਾ ਸੈੱਟ ਆ ਚੁੱਕਿਆ ਮੇਰੇ ਕੋਲੇ ਔਰਗੈਂਜ਼ਾ ਦੇ ਉੱਪਰ। ਪੈਚ ਦਾ ਕੰਮ ਹੈ ਜੀ ਸਾਰਾ। ਆ ਖੋਲੀ ਬੇਟਾ ਪੀਸ ਖੋਲੀ ਇੱਕ, ਆ ਪੀਸ ਖੋਲ ਬੇਟਾ। ਪੈਚ ਦਾ ਕੰਮ ਹੈ ਵੀਰੇ। ਦੁਪੱਟਾ ਵੀ ਬਹੁਤ ਸੋਹਣਾ ਸੂਟ ਦਾ, ਲੁੱਕ ਬਹੁਤ ਸੋਹਣੀ ਹੈ ਸੂਟ ਦੀ ਜੀ। ਆ ਲਓ, ਆ ਦੇਖੋ ਜੀ, ਪੂਰਾ ਫਰੰਟ ਦੇਖੋ ਸੂਟ ਦਾ ਕਿੱਡਾ ਪਿਆਰਾ ਵੀਰ ਜੀ। ਆ ਦਿਖਾਈਓ ਵੀਰ ਜੀ ਪੂਰਾ ਫਰੰਟ, ਪੂਰਾ ਫਰੰਟ ਦੇਖੋ ਕਿੱਡਾ ਸੋਹਣਾ ਆ ਚੁੱਕਿਆ ਤੇ ਨਾਲ ਦੁਪੱਟਾ ਦੇਖੋ ਜੀ ਕਿੱਡਾ ਸੋਹਣਾ, ਪੱਲਿਆਂ ਤੇ ਕੰਮ ਹੈ। ਆਹ ਦੇਖੋ ਜੀ, ਆਹ ਇਹਦੇ ਕਲਰ ਚਾਰਟ ਹੈ ਜੀ, ਆਹ ਕਲਰ ਚਾਰਟ ਹੈ ਜੀ ਇਹ 'ਚ। ਤੇ ਰੇਟ ਮੈਂ ਤੁਹਾਨੂੰ ਨਿਗਾਹ ਕਰਾਉਣਾ ਜੀ, ਬਹੁਤ ਸੋਹਣਾ ਪੀਸ ਹੈ। ਪੰਦਰਾਂ ਸੌ ਪੰਜਾਹ, ਸਿਰਫ ਇਕੱਤੀ ਸੌ ਰੁਪਏ ਸੂਟ ਸੀਗਾ ਜੀ, ਪੰਦਰਾਂ ਸੌ ਪੰਜਾਹ ਰੁਪਏ ਰੇਂਜ ਵਿੱਚ। ਇਸ ਤੋਂ ਬਾਅਦ ਗੋਰੀ ਵੀਰੇ ਦੀ ਡਿਜ਼ਾਈਨ ਲਈ ਪਿਆ ਬਹੁਤ ਸੋਹਣਾ।
ਆਪਣੇ ਕੋਲ ਆਏ ਆ ਵੀਰੇ ਦਾਜਬਰੀ ਵਾਲੇ ਸੂਟ, ਹੈਵੀ ਸੂਟ, ਹੈਵੀ ਦੁਪੱਟੇ ਆਣਗੇ, ਪਰਲ ਦਾ ਸਾਰਾ ਕੰਮ ਕੀਤਾ ਹੋਇਆ। ਕਲਰ ਚਾਰਟ ਬਹੁਤ ਸੋਹਣੇ ਆਏ ਆ। ਇਹ ਸਾਰੇ ਪੰਜਾਹ ਪਰਸੈਂਟ ਆਫ ਤੇ ਲੱਗ ਚੁੱਕੇ ਆ ਵੀਰੇ। ਤੇਤੀ ਸੌ ਰੁਪਏ ਦਾ ਸੂਟ ਆ ਸਿਰਫ। ਸੂਟ ਪੂਰਾ ਹੈਵੀ ਆ, ਦੁਪੱਟਾ ਹੈਵੀ ਆ। ਰਜਤ ਭਾਜੀ, ਕਲਰ ਚਾਰਟ ਚੈੱਕ ਕਰਾ ਦਿਓ। ਹਲੋ, ਸਾਰੇ ਕਲਰ ਨਵੇਂ ਆਏ ਆ, ਦਸ ਕਲਰ ਆਏ ਆ ਇਹ ਚ ਭਾਜੀ। ਹਲੋ, ਲਓ ਜੀ, ਆ ਸਾਰੇ ਨਵੇਂ ਕਲਰ ਚਾਰਟ ਆਏ ਹੈਗੇ, ਡਾਰਕ, ਲਾਈਟ, ਮੀਡੀਅਮ।
ਰਾਖੀ ਦਾ ਪੀਸ ਦੇਖ ਰਹੇ ਹੋ ਨਾ ਵੀਰੇ, ਸਪੈਸ਼ਲ ਕਰੂ ਇਹਦੇ ਵਿੱਚ ਆਪਣੇ ਕੋਲੇ ਜਮੈਟੀਕਲ ਪ੍ਰਿੰਟ ਤੇ ਰਾਖੀ ਦਾ ਪੀਸ ਆ ਚੁੱਕਿਆ ਜੀ। ਆਹ ਦੇਖੋ ਜੀ, ਨੈਕ ਨਾਲ ਪੈਨਲ ਸਟਾਈਲ ਬਣਿਆ ਹੋਇਆ ਹੈ ਤੇ ਦੁਪੱਟਾ ਜ਼ੀਰੋ ਸਿੱਪੀ ਦੇ ਕੰਮ ਨਾਲ ਆ ਚੁੱਕਿਆ ਜੀ। ਚਨੂਨ ਸ਼ਫੂਨ ਦਾ ਦੁਪੱਟਾ ਜ਼ੀਰੋ ਸਿੱਪੀ ਦੇ ਕੰਮ ਨਾਲ ਡਿਜ਼ਾਈਨ ਆ ਚੁੱਕਿਆ ਵੀਰੇ। ਰੇਟ ਤੁਹਾਨੂੰ ਨਿਗਾਹ ਕਰਾਵਾਂਗੇ, ਪਹਿਲਾਂ ਡੈਮੋ ਚੈੱਕ ਕਰ ਲਓ ਜੀ। ਆਹ ਦੇਖੋ ਜੀ, ਕਿੱਡਾ ਸੋਹਣਾ ਰਾਖੀ ਦਾ ਪੀਸ ਹੈ, ਸਿਰਫ ਬੱਤੀ ਸੌ ਰੁਪਏ ਦੇ ਵਿੱਚ ਆ ਚੁੱਕਿਆ ਆਪਣੇ ਕੋਲੇ। ਪੀਸ ਕਲਰ ਡਿਜ਼ਾਈਨ ਬਹੁਤ ਸੋਹਣੇ ਵੀਰ ਜੀ, ਪੀਸ ਕਲਰ ਚਾਰਟ।
ਆਹ ਦੇਖੋ ਭਾਜੀ, ਆਹ ਪੂਰੀ ਦੀ ਪੂਰੀ ਕੈਟਲੌਗ ਆ ਗਈ ਹੈ। ਕਲਰ ਤੁਸੀਂ ਜ਼ਰੂਰ ਦਿਖਾਇਓ। ਆ ਇਸ ਤਰ੍ਹਾਂ ਡਿਜ਼ਾਈਨ ਬਣਨੇ ਆ। ਆ ਸ਼ਹਿਰੀ ਭਾਜੀ ਕੋਲੇ ਜਿੰਨੇ ਵੀ ਪੀਸ ਪਏ ਆ, ਸਾਰੇ ਕੈਟਲੌਗ ਵਾਲੇ ਆ।
ਇਹ ਵੀਰ ਜੀ, ਜਿਹੜੇ ਤੁਸੀਂ ਆਹ ਵਾਲੇ ਡਿਜ਼ਾਈਨ ਦਿਖਾ ਰਹੇ ਹੋ ਨਾ ਵੀਰ ਜੀ, ਇਹ ਛੱਬੀ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ, ਛੱਬੀ ਸੌ ਪੰਜਾਹ।
ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ, ਪੰਜਾਹ ਪਰਸੈਂਟ ਆਫ ਤੇ।
ਆ ਲਓ ਜੀ। ਹਾਂਜੀ, ਪੰਜਾਹ ਪਰਸੈਂਟ ਆਫ ਹੈ ਜੀ ਆਪਣੇ ਰੇਟ।
ਆਹ ਦੇਖੋ ਜੀ, ਰਾਖੀ ਬ੍ਰਾਂਡ ਦੇ ਪੀਸ ਹੈ ਵੀਰੇ।
ਸੋਹਣਾ ਸਟਾਈਲ ਸੀਗਾ ਰਾਖੀ ਦੇ ਵਿੱਚ, ਤੁਸੀਂ ਡਿਜ਼ਾਈਨ ਦੇਖ ਰਹੇ ਹੋ ਵੀਰੇ। ਆਹ ਕਲਰ ਦੇਖੋ ਗੋਰੀ ਵੀਰ ਜੀ, ਦਿਖਾਓ ਕਲਰ ਦਿਖਾਓ ਜੀ।
ਕਲਰ ਦੇਖੋ ਜੀ, ਪਿਓਰ ਦੇ ਕਲਰ ਆਏ ਆ ਭਾਜੀ, ਜਿਹੜੇ ਪਿਓਰ ਤੇ ਆਂਦੇ ਨੇ ਜੀ। ਰਾਖੀ ਤੇ ਪਹਿਲੀ ਵਾਰ ਏਡੇ ਘੈਂਟ ਕਲਰ ਆਏ ਆ ਭਾਜੀ। ਆ ਦੇਖੋ, ਨਵੇਂ ਕਲਰ ਚਾਰਟ ਹੈ, ਡਿਜ਼ਾਈਨ ਬਹੁਤ ਸੋਹਣੇ ਐ, ਡਿਜੀਟਲ ਉੱਤੇ ਵਰਕ ਹੋਇਆ ਹੋਇਆ ਸਾਰਾ ਆਊਟਲਾਈਨ ਦਾ।
ਕਰਵਾ ਕਰਵੇ ਦੇ ਕਰਵਾ ਚੌਥ ਸਪੈਸ਼ਲ ਆਈਟਮ ਦੇ ਵਿੱਚ ਡਾਰਕ ਕਲਰ ਮੰਗਾਇਆ ਜੀ, magenta colour, red colour, copper colour, mehndi colour, blue colour. ਤੇ ਇੱਕ ਆਈਟਮ ਮੇਰੇ ਕੋਲੇ ਹੋਰ ਆ ਚੁੱਕੀ ਆ ਬਹੁਤ ਸੋਹਣੀ, ਉਹ ਤੁਹਾਨੂੰ ਦਿਖਾਣਾ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ। ਆਹ ਦੇਖੋ ਜੀ ਡਸਟੀ ਕਲਰ, ਆ ਸਾਰੇ ਚਾਰਟ ਆ ਚੁੱਕੇ ਆ। ਤੇ ਇੱਕ ਮੇਰੇ ਕੋਲ ਡਿਜ਼ਾਈਨ ਲੇਟੈਸਟ ਤੇ ਨਵੀਂ ਵੈਰਾਈਟੀ ਆਈ ਹੈ ਜੀ। ਆਹ ਦੇਖੋ, ਆਹ ਦੇਖੋ ਨਵੀਂ ਵੈਰਾਈਟੀ ਹੈ। ਤੁਹਾਨੂੰ ਮੈਂ ਜੀ ਬੁੱਕ ਵੀ ਦਿਖਾਣਾ। ਉਹ ਭਰਾਵਾ ਉਰੇ ਫੜਾ ਬੁੱਕ। ਕੋਈ ਹਾਂ ਤੈਨੂੰ ਗਰਮੀ ਲੱਗ ਰਹੀ ਹੈ? ਇਹ ਜਿਹੜੇ ਏਸੀ ਚਲਾ ਰੱਖੇ ਇੱਥੇ
ਏਸੀ ਲੱਗੇ ਹੋਏ ਆ।
ਉਹ ਮੈਂ ਤਾਂ ਵੈਸੇ ਹੀ ਹਵਾ ਲੈਣ ਲੱਗ ਗਿਆ ਯਾਰ।
ਵੈਸੇ ਵਾਲਿਆਂ ਦਾ। ਦਿਖਾ ਮਾੜਾ ਪੀਸ ਦਿਖਾ,
ਅੱਛਾ, ਇਹ ਡਿਜ਼ਾਈਨ ਦੀ ਹੈਗੀ।
ਡਿਜ਼ਾਈਨ ਦੀ ਬੁੱਕ ਹੈ ਵੀਰੇ ਰਾਖੀ ਦੀ।
ਲਓ ਜੀ, ਸੌਰੀ, ਮੈਂ ਤਾਂ ਸੋਚਿਆ ਇਦਾਂ ਹੀ ਪਈ ਹੈ ਮੇਰੇ ਕੋਲੇ। ਆਹ ਡਿਜ਼ਾਈਨ ਹੈਗੇ ਆ, ਸਾਰੇ ਡਿਜ਼ਾਈਨ ਰਾਖੀ ਦੇ ਆ। ਤੇਰੀ ਭਾਜੀ ਤਾਂ ਨਾਰਾਜ਼ ਹੀ ਹੋ ਗਏ ਸੀ ਵੀ ਬੁੱਕ ਲੈ ਕੇ ਹਵਾ ਕਰੀ ਜਾਂਦਾ ਹੈਗਾ। ਆਹ ਦੇਖੋ ਜੀ,
ਆ ਤਾਂ ਵੀਰੇ ਡੈਮੋ ਲੱਗੇ ਪਏ ਆ ਜੀ ਸਾਰੇ, ਤੇ ਆ ਤੁਹਾਨੂੰ ਬੇਸ ਨਾਲ ਡਿਜ਼ਾਈਨਿੰਗ ਦਿਖਾ ਰਿਹਾ ਜੀ।
ਹਵਾ ਕਰ ਹੀ ਰਹੇ।
ਪੈਨਲ ਦੇ ਵਿੱਚ ਥ੍ਰੈਡ ਦਾ ਵਰਕ ਹੈ ਸਾਰਾ। ਆ ਲਓ ਜੀ, ਆ ਦਿਖਾਓ ਮੇਰਾ ਵੀਰ।
ਆ ਲੋ, ਸਾਰਾ ਥ੍ਰੈਡ ਦਾ ਕੰਮ ਆਊ ਭਾਜੀ, ਦੁਪੱਟਾ ਆਊਗਾ ਆਰਗੈਨਿਕ ਦਾ, ਪਿਓਰ ਆਰਗੈਨਿਕ ਦਾ ਦੁਪੱਟਾ ਆਊਗਾ, ਦੁਪੱਟੇ ਤੇ ਵੀ ਵਰਕ ਆਊਗਾ ਭਾਜੀ।
ਆਹ ਕਲਰ ਆ ਗਏ ਵੀਰ ਜੀ ਇਹਦੇ, ਆਹ ਕਲਰ ਆ ਗਏ ਜੀ।
ਆ ਦਿਖਾਓ
ਹੁਣ ਲੈ ਜਾ ਭਾਜੀ ਮੈਂ ਬੁੱਕ।
ਉਹ ਭਰਾਵਾ ਰੁਕ ਜਾ, ਦੋ ਮਿੰਟ ਰੁਕ ਜਾ।
ਭਾਜੀ, ਖੜ ਜੋ, ਭੈਣਾਂ ਨੂੰ ਦਿਖਾ ਲੈਣ ਦੋ ਸਾਨੂੰ।
ਆ ਛੇ ਹਜ਼ਾਰ ਦਾ ਸੂਟ ਹੈ, ਤਿੰਨ ਹਜ਼ਾਰ ਚ ਆ ਗਿਆ, ਇਹ ਵੀ ਦੱਸ ਦੇ ਮਾੜਾ ਜਿਹਾ।
ਲਓ ਜੀ, ਤਿੰਨ।
ਉਹ ਪ੍ਰਦੀਪ ਜੀ, ਉਹ ਮੈਂ ਤੁਹਾਨੂੰ ਸਾਰੀ ਦੁਕਾਨ 'ਚ ਭਾਲਿਆ ਆ, ਤੁਸੀਂ ਉੱਪਰ ਕੀ ਕਰੀ ਜਾਂਦੇ ਹੋ?
ਹਾਂਜੀ ਭਾਜੀ। ਅੱਛਾ ਵੀਰੇ, ਉਹ ਵੀਰੇ ਮੈਂ ਨਵੀਂ ਵੈਰਾਈਟੀ ਹੈ ਜੀ, ਪਿਓਰ ਸਿਮਰ ਦੇ ਸੂਟ ਆਏ ਸੀ, ਮੈਚਿੰਗ ਰੀਜਨਲ ਸਿਮਰ ਦੀ।
ਆਹ ਵਾਲੇ
ਆਹ ਲੈ ਭਾਜੀ, ਇਹ ਬ੍ਰਾਂਡ ਮਿਲਣ ਦਾ ਮਾਲ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ। ਸਾਨਾ ਪਹਿਲਾਂ ਦਾ ਬ੍ਰਾਂਡ ਦੇਖੋ ਭਾਜੀ, ਐਸ ਆਰ ਡੀ ਬ੍ਰਾਂਡ ਹੈ ਭਾਜੀ, ਪਿਓਰ ਸਿਮਰ ਹੈ, ਰੀਜਨਲ ਸਿਮਰ ਹੈ ਤੇ ਪਿਓਰ ਮਸ਼ਰੀਨ ਦੀ ਸਲਵਾਰ ਹੈ।
ਕਿਹੜਾ ਬ੍ਰਾਂਡ ਹੈ ਭਾਜੀ? ਲੋ ਜੀ,
ਆਰਟੀਕਲ ਬਹੁਤ ਪਿਆਰਾ ਹੈ, ਮੈਚਿੰਗ ਸੂਟ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਭਾਜੀ।
ਆ ਸਾਰੇ ਕਲਰ ਪਏ ਆ ਭਾਜੀ।
ਆਹ ਸਾਰੇ ਕਲਰ ਹੈ ਭਾਜੀ, ਜਿੰਨੇ ਵੀ ਕਲਰ ਪਏ ਆ ਸਾਰੇ ਡਿਜ਼ਾਈਨ ਨਵੇਂ ਨਵੇਂ ਆਏ ਆ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਭਾਜੀ। ਤੁਸੀਂ ਕਹਿੰਦੇ ਇਕੱਲੇ ਪ੍ਰਿੰਟ ਲੈ ਕੇ ਬੈਠੇ, ਵੈਰਾਈਟੀ ਬਹੁਤ ਲੈ ਕੇ ਬੈਠਾ। ਪਹਿਲਾਂ ਨਾ ਪ੍ਰਿੰਟ ਦਿਖਾ ਸਾਰੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ।
ਭਾਜੀ, ਮੈਂ ਪਹਿਲਾਂ ਪ੍ਰਿੰਟ ਦਿਖਾ ਦਾਂ।
ਜਿੰਨੇ ਵੀ ਆਰਟੀਕਲ ਹੈ ਸਾਰਾ ਬ੍ਰਾਂਡ ਹੈ, ਪਾਰਟੀ ਵੇਅਰ ਵੇਸ ਹੈ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ, ਬਹੁਤ ਹੀ ਜਾਇਜ਼ ਰੇਟਾਂ ਤੇ ਭਾਜੀ।
ਆਹ ਵਾਲੇ ਸੂਟ ਹੈ।
ਇਹ ਸੋਹਣੇ ਸੋਹਣੇ ਪ੍ਰਿੰਟ, ਮੈਚਿੰਗ ਪ੍ਰਿੰਟ, ਬ੍ਰਾਂਡ ਮਿਲਦਾ ਮਾਲ, ਰੇਟ ਮਿਲਣਗੇ ਅੱਧੇ ਗੋਠੀ ਵਾਲਿਆਂ ਦੇ, ਪੰਜਾਹ ਪਰਸੈਂਟ ਡਿਸਕਾਊਂਟ, ਨਵੇਂ ਬੇਸ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ।
ਬਿਲਕੁਲ ਜੀ ਬਿਲਕੁਲ, ਡਿਜ਼ਾਈਨਿੰਗ ਬਹੁਤ ਸੋਹਣੀ ਆ ਚੁੱਕੀ ਹੈ। ਦੇਖੋ ਜੀ, ਕਿੱਡਾ ਸੋਹਣਾ ਬੇਸ ਹੈ ਤੇ ਕਿੱਡੇ ਸੋਹਣੇ ਡਿਜ਼ਾਈਨ ਹੈ। ਇਹ ਸਾਰੇ ਡਿਜ਼ਾਈਨ ਤੁਹਾਨੂੰ ਮਿਲਣਗੇ ਸਿਰਫ ਗੋਠੀ ਵਰਲਡ ਵਾਈਡ ਦੇ। ਆ ਕੱਲਾ ਕੱਲਾ ਪੀਸ ਛਾਂਟ ਕੇ ਲੈ ਜਾਓ ਜੀ। ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਹੈ। ਰੇਟ ਸਿਰਫ ਬਾਈ ਸੌ ਰੁਪਏ, ਪਰ ਗੋਠੀ ਵਾਲਾ ਦੇ ਮਿਲਣਾ ਤੁਹਾਨੂੰ ਗਿਆਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ, ਗਿਆਰਾਂ ਸੌ ਰੁਪਏ ਰੇਂਜ ਦੇ ਵਿੱਚ ਹੈ। ਆ ਕੱਲਾ ਕੱਲਾ ਕਲਰ, ਕੱਲਾ ਕੱਲਾ ਡਿਜ਼ਾਈਨ ਛਾਂਟ ਕੇ ਲੈ ਜਾਓ। ਓਹੋ ਵੀਰ ਜੀ, ਆਹ ਦੇਖੋ ਜੀ, ਸਾਹਿਲ ਮੇਰਾ ਭਰਾ, ਦੇਖੋ ਜੀ ਪੀਸ ਕਿੱਡਾ ਸੋਹਣਾ ਤੇ ਕਿੱਡਾ ਘੈਂਟ ਕਲਰ ਡਿਜ਼ਾਈਨ ਰੱਖੀ ਬੈਠਾ ਆਪਣੇ ਕੋਲੇ। ਆਹ ਦੇਖੋ ਜੀ, ਛਾਂਟ ਕੇ ਦੇਖੋ, ਪੀਸ ਕੱਢਿਆ ਹੋਇਆ ਨੇ। ਪੀਸ ਬਹੁਤ ਸੋਹਣਾ ਲਹਿਰਾਂ ਦਾ ਪੀਸ ਹੈ।
ਇਹ ਭਾਜੀ ਕੱਪੜਾ ਕੀ ਹੈ?
ਕੱਪੜਾ ਹੈਗਾ ਭਾਜੀ ਸਿਮਰ ਮਸ਼ਲੀਨ।
ਸਿਮਰ ਦੀ ਸ਼ਰਟ ਤੇ ਮਸ਼ਲੀਨ ਦੀ ਸਲਵਾਰ। ਤੇ ਭਾਜੀ ਰੇਟ ਕੀ ਹੈ?
ਹਾਂਜੀ, ਸ਼ਿਮਰ ਮਸਲੀਨ। ਰੇਟ ਅੱਧੇ ਭਾਜੀ, ਅੱਧੇ ਅੱਧੇ ਅੱਧੇ।
ਦੱਸੀ ਵਾਲੇ ਕੰਨ ਚ ਮੇਰੇ। ਅੱਧੇ ਕਿੰਨੇ?
ਉਹ ਅੱਧੇ ਤਾਂ ਰੇਟ ਹੈਗੇ ਆ, ਰੇਟ ਬਾਈ ਸੌ ਹੈ, ਬਾਈ ਸੌ ਵਾਲਾ ਗਿਆਰਾਂ ਸੌ।
ਬਾਈ ਸੌ ਵਾਲਾ ਗਿਆਰਾਂ ਸੌ।
ਸ਼ਿਮਰ ਮਸਲੀ ਨੌ ਸੌ ਰੁਪਏ ਦਾ ਸੂਟ ਸਾਢੇ ਚਾਰ ਸੌ ਰੁਪਏ ਦੇ ਵਿੱਚ ਹੈ। ਇਹ ਤੋਂ ਇਲਾਵਾ ਤੁਹਾਨੂੰ ਮੈਂ ਇੱਕ ਆਫਰ ਦੱਸਣਾ ਚਾਹੁੰਦਾ ਜੀ। ਪਹਿਲਾਂ ਦੇਖੋ ਡਿਜ਼ਾਈਨਿੰਗ, ਆਹ ਸਾਰੀ ਪ੍ਰਿੰਟਿੰਗ ਆਪਣੇ ਕੋਲ ਆਈ ਹੋਈ ਹੈ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਤੇ ਬਿਲਕੁਲ ਲੇਟੈਸਟ ਤੇ ਨਵੀਂ ਵੈਰਾਈਟੀ। ਆਜੋ ਜੀ, ਅੱਗੇ ਹੋਰ ਆਰਟੀਕਲ ਦਿਖਾਣਾ ਤੁਹਾਨੂੰ ਮੈਂ ਜੀ। ਸਾਢੇ ਛੇ ਸੌ ਰੁਪਏ ਦੇ ਵਿੱਚ ਆਪਣੇ ਕੋਲੇ।
ਉਹ ਸ਼ਹਿਰੀ ਬਾਈ, ਆ ਜਗ੍ਹਾ ਜਗ੍ਹਾ ਤੇ ਪੋਸਟਰ ਜੇ ਕਾਹਦੇ ਲਾਏ ਆ?
ਹਾਂਜੀ ਵੀਰ ਜੀ, ਇਹ ਵੀਰ ਜੀ ਆਪਣੀ ਹੁੰਦੀ ਹੈ ਹਰ ਸੋਮਵਾਰ ਨੂੰ ਦੁਕਾਨ ਬੰਦ ਹੁੰਦੀ ਹੈ ਜੀ।
ਅੱਛਾ।
ਦੁਕਾਨ ਦੀ ਛੁੱਟੀ ਹੁੰਦੀ ਹੈ ਹਰ ਸੋਮਵਾਰ ਨੂੰ।
ਅੱਛਾ।
ਐਤਵਾਰ ਤੋਂ ਲੈ ਕੇ ਮੰਗਲਵਾਰ ਤੱਕ ਪੂਰਾ ਦਿਨ ਦੁਕਾਨ ਖੁੱਲਦੀ ਹੈ, ਪੂਰੇ ਨੌ ਵਜੇ ਤੱਕ ਪੂਰਾ ਟਾਈਮ, ਯਾਨੀ ਕਿ ਪੂਰਾ ਦਿਨ ਦੁਕਾਨ ਖੁੱਲਦੀ ਹੈ ਵੀਰੇ।
ਹਾਂ ਹਾਂ।
ਕੱਲੇ ਸੋਮਵਾਰ ਨੂੰ ਦੁਕਾਨ ਬੰਦ ਹੁੰਦੀ ਹੈ। ਇੱਕ ਤੁਹਾਨੂੰ ਹੋਰ ਦੱਸਣੀ ਹੈ ਵੀਰੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, YouTube channel ਨੂੰ ਗੋਠੀ।
ਬਾਜ਼ਾਰ ਚ ਦੋ ਹਜ਼ਾਰ ਰੁਪਏ ਸੂਟ ਵਿਕਣਾ ਨਾ ਭਾਜੀ। ਲਵਲੀਨ ਦਾ ਬ੍ਰਾਂਡ, ਪੰਜ ਮੀਟਰ ਆਲ ਓਵਰ ਕੱਪੜਾ, ਪੰਜ ਮੀਟਰ ਆਲ ਓਵਰ ਕੱਪੜਾ, ਪੌਣੇ ਪੰਜ ਹੋਇਆ, ਸੂਟ ਫ੍ਰੀ ਹੈ ਭਾਜੀ। ਬ੍ਰਾਂਡ ਚੈੱਕ ਕਰ ਲਓ ਭਾਜੀ। ਆਹ ਲਵਲੀਨ ਦਾ ਬ੍ਰਾਂਡ ਭਾਜੀ, ਰਜਤ ਭਾਜੀ, ਆਹ ਲਵਲੀਨ ਦੋ ਹਜ਼ਾਰ ਵਾਲਾ ਸੂਟ ਭਾਜੀ, ਆਲ ਓਵਰ ਪੰਜ ਮੀਟਰ, ਅਸੀਂ ਦੇਣ ਜਾ ਰਹੇ ਹਾਂ ਸਾਢੇ ਅੱਠ ਸੌ ਰੁਪਏ ਦਾ ਭਾਜੀ।
ਸਿਰਫ ਸਾਢੇ ਅੱਠ ਸੌ ਦਾ। ਜਿਵੇਂ ਇਹਨਾਂ ਨੇ ਕਿਹਾ ਕਿ ਬ੍ਰਾਂਡ ਚੈੱਕ ਕਰ ਲਓ, ਇਹ ਨਹੀਂ ਕਿ ਸਿਰਫ ਇੱਕ ਸੂਟ ਦੇ ਉੱਤੇ ਬ੍ਰਾਂਡ ਆਏਗਾ, ਹਰੇਕ ਸੂਟ ਤੇ ਮੋਹਰ ਲੱਗੀ ਮਿਲੇਗੀ। ਜਿੰਨੇ ਪੀਸ ਆਣਗੇ ਉਹਨੇ ਡਿਜ਼ਾਈਨ ਆਣਗੇ। ਤੇ ਰੇਟ ਦੀ ਗੱਲ ਕਰੀਏ, ਸਿਰਫ ਸਾਢੇ ਅੱਠ ਸੌ ਦੀ ਰੇਂਜ 'ਚ ਦੇ ਰਹੇ ਆ ਗੋਠੀ ਵਾਲੇ।
ਸਹੀ ਕਹਿ ਰਹੇ ਆ ਭਾਜੀ, ਜੋ ਰੇਟ ਅਸੀਂ ਦੇ ਦਾਂਗੇ ਕੋਈ ਬਾਜ਼ਾਰ 'ਚ ਨਹੀਂ ਦੇ ਸਕਦਾ। ਦੋ ਦੋ ਹਜ਼ਾਰ ਵਾਲੇ ਪੀਸ ਸਾਢੇ ਅੱਠ ਸੌ ਰੁਪਏ 'ਚ ਦੇਣ ਜਾ ਰਹੇ ਆ।
ਬਿਲਕੁਲ ਜੀ ਬਿਲਕੁਲ, ਸਾਢੇ ਅੱਠ ਸੌ ਰੁਪਏ ਚ ਕੋਈ ਨਹੀਂ ਦਊਗਾ ਜੀ। ਆਫਰਾਂ ਬਹੁਤ ਲੱਗੀਆਂ ਹੋਈਆਂ, ਕਰਵਾ ਚੌਥ ਸਪੈਸ਼ਲ ਆਈਟਮਾਂ, ਦਾਜ ਐਂਡ ਵਰੀ ਦੇ ਨਵੇਂ ਸੂਟ ਤੇ ਤੁਹਾਨੂੰ ਦਿਖਾਣੇ ਆ ਜੀ। ਆਹ ਦੇਖੋ,
ਸਾਡੇ ਪ੍ਰਿੰਟ, ਸਾਡੇ ਡਿਜ਼ਾਈਨ ਅੱਗੇ ਤੁਹਾਨੂੰ ਬਾਜ਼ਾਰ 'ਚ ਮਿਲਦੇ ਨਾ ਤੇ ਦੋ ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲਦਾ। ਅਸੀਂ ਦੇਣ ਜਾ ਰਹੇ ਹਾਂ ਸਾਢੇ ਅੱਠ ਸੌ ਰੁਪਏ ਜੀ।
ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ ਵੀਰੇ, ਆਹ ਸਾਰੇ ਨਵੇਂ ਨਵੇਂ ਡਿਜ਼ਾਈਨ ਇਹਦੇ ਚ ਆ ਚੁੱਕੇ ਨੇ। ਲਓ ਜੀ, ਆਹ ਦੇਖੋ, ਬਹੁਤ ਪਿਆਰੀ ਪਿਆਰੀ ਪ੍ਰਿੰਟਿੰਗ ਹੈ ਲਵਲੀਨ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਅਗਰ ਤੁਹਾਨੂੰ ਕਿੱਥੇ ਮਿਲਣਗੇ ਨਹੀਂ, ਉਹ ਮਿਲਣਗੇ ਗੋਠੀ ਵਾਲਿਆਂ ਦੇ ਭਾਜੀ।
ਗੋਠੀ ਵਾਲਿਆਂ ਦੇ ਮਿਲਣਗੇ ਵੀਰੇ, ਗੋਠੀ ਵਾਲਿਆਂ ਦੇ ਨਵੇਂ ਪ੍ਰਿੰਟ, ਰੇਟ ਅੱਧੇ ਬਾਜ਼ਾਰ ਨਾਲੋਂ।
ਤੇ ਜਿਹੜੇ ਰੇਟ ਆਪਾਂ ਦੇ ਦਾਂਗੇ ਕੋਈ ਨਹੀਂ ਦੇ ਸਕਦਾ ਵੀਰੇ। ਜਿਵੇਂ ਕਿ ਵੀਰ ਜੀ ਹੋਰਾਂ ਤੁਹਾਨੂੰ ਡਿਜ਼ਾਈਨਿੰਗ ਦਿਖਾਈ ਆ, ਪ੍ਰਿੰਟ ਦਿਖਾਇਆ, ਬਹੁਤ ਸੋਹਣੇ ਆ। ਲਾਈਨਿੰਗ ਦੇ ਉੱਪਰ, ਫਲਾਵਰ ਦੇ ਉੱਪਰ, ਜਿਓਮੈਟ੍ਰੀਕਲ ਦੇ ਉੱਪਰ, ਫਲੋਰਲ ਪ੍ਰਿੰਟ, ਹਰ ਇੱਕ ਤਰ੍ਹਾਂ ਦੇ ਸਟਾਈਲ ਮਿਲਣਗੇ। ਰੇਟ ਸਿਰਫ ਸਾਢੇ ਅੱਠ ਸੌ, ਬ੍ਰਾਂਡਡ ਸੂਟ ਹੈ, ਦੋ ਦੋ ਹਜ਼ਾਰ ਦੇ ਪ੍ਰਿੰਟ ਅੱਠ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਰਿਹਾ। ਆਹ ਸਾਰੀ ਡਿਜ਼ਾਈਨਿੰਗ।
ਸਾਡੇ ਰੇਟ, ਸਾਡੀ ਕੁਆਲਿਟੀ, ਸਾਡੇ ਪ੍ਰਿੰਟ ਬਾਜ਼ਾਰ ਨਾਲ ਵੈਰਾਈਟੀ ਵੱਧ, ਇੰਨਾ ਸੋਹਣਾ ਪ੍ਰਿੰਟ ਦੇਖੋ, ਪ੍ਰਿੰਟ ਦੇਖੋ ਭਾਜੀ। ਸਿੰਗਲ ਸਿੰਗਲ ਗੁਲਾਬ ਹੈ ਭਾਜੀ, ਕਸ਼ਮੀਰ ਦੇ ਗੁਲਾਬ ਨੇ, ਸਿੰਗਲ ਸਿੰਗਲ ਪੱਤਾ ਚੈੱਕ ਕਰ ਸਕਦੇ ਭਾਜੀ। ਓਰੀਜਨਲ ਕਸ਼ਮੀਰ ਦੇ ਗੁਲਾਬ ਨੇ ਭਾਜੀ। ਆਹ ਲੋ ਸਟਾਈਲ ਭਾਜੀ, ਸਾਢੇ ਅੱਠ ਸੌ ਸੂਟ ਹੈ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨਾਰਮਲ ਰੇਟਾਂ ਤੇ, ਬਹੁਤ ਹੀ ਜਾਇਜ਼ ਰੇਟਾਂ ਤੇ। ਲਓ ਭਾਜੀ।
ਸਾਢੇ ਅੱਠ ਸੌ ਰੁਪਏ ਚ ਜੈਨ ਜਾ ਰਹੇ ਆ। ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ, ਜਿਓਮੈਟਰੀਕਲ ਡਿਜ਼ਾਈਨ, ਰੰਗੋਲੀ ਪ੍ਰਿੰਟ।
ਓਏ ਘੰਟਾ ਹੋ ਗਿਆ ਤੁਹਾਨੂੰ ਚਾਰ ਪੀਸ ਲੈ ਕੇ ਬੈਠੇ ਹੋਏ ਹੋ, ਉਹ ਵੀ ਕਹੀ ਜਾਂਦਾ ਸਾਢੇ ਅੱਠ ਸੌ, ਉਹ ਵੀ ਕਹੀ ਜਾਂਦਾ ਸਾਢੇ ਅੱਠ ਸੌ, ਆ ਵੀ ਕਹੀ ਜਾਂਦਾ ਸਾਢੇ ਅੱਠ ਸੌ, ਆ ਵੀ ਕਹੀ ਜਾਂਦਾ।
ਉਹ ਭਾਜੀ ਮਗਰ ਆਓ ਇੱਧਰ ਆ ਜਾਓ, ਆ ਜਾਓ। ਡਿਜ਼ਾਈਨ ਹੀ ਇੰਨੇ ਆਏ ਆ, ਚਾਰ ਪੀਸ ਨਹੀਂ,
ਚਾਰ ਬੰਦੇ ਚਾਰ ਸੂਟ ਹੈ ਤੁਹਾਡੇ ਕੋਲੇ
ਇੱਧਰ
ਚਾਰ ਸੂਟ
ਯਾਰ।
ਖਾਨੇ ਕੋਲੇ ਆਓ ਬਾਈ ਜੀ, ਖਾਨੇ
ਨਹੀਂ ਰਜਤ ਭਾਜੀ।
ਉਹ ਰੇਟ
ਹੈਂ,
ਕੋਲੇ।
ਸਾਡਾ ਬੇਇੱਜ਼ਤੀ ਕਰਦਾ ਆਪਣੀ ਯਾਰ, ਸਾਡਾ ਬੇਇੱਜ਼ਤੀ ਕਰਦਾ।
ਕਿੱਥੇ ਹੈ ਸੂਟ ਯਾਰ? ਮੈਨੂੰ ਤਾਂ ਦਿਖ ਹੀ ਨਹੀਂ ਰਹੇ।
ਇੱਧਰ ਇੱਧਰ ਆ ਰਜਤ ਭਰਾ, ਇੱਧਰ ਆ।
ਹੈਂ, ਸੂਟ ਤਾਂ ਦਿਖਦੇ ਨਹੀਂ ਤੁਹਾਡੇ।
ਓ ਛੱਡ ਯਾਰ,
ਆਹ ਦੇਖ, ਆਹ ਸਾਰੇ ਪ੍ਰਿੰਟ ਪਏ ਆ, ਦੇਖ, ਆਹ ਸਾਰੇ ਪ੍ਰਿੰਟ, ਆਹ ਦੇਖ, ਆਹ ਸਾਰੇ ਪ੍ਰਿੰਟ ਹੈ।
ਆ ਦੇਖ ਰਜਤ ਭਰਾ, ਆ ਦੇਖ, ਆ ਪੂਰਾ ਸੈਕਸ਼ਨ ਹੀ
ਆਹ
ਆ
ਬਣਿਆ ਹੋਇਆ, ਪੂਰਾ ਖਾਨਾ ਹੀ ਭਰਿਆ ਹੋਇਆ ਬ੍ਰਾਂਡ ਸੂਟਾਂ ਨਾਲ, ਠੀਕ ਹੈ।
ਹਾਂ,
ਇੱਧਰ ਦੇਖ, ਸਾਰੇ ਪਾਸੇ ਕੈਮਰਾ ਘੁਮਾ ਦਿਓ।
ਸਾਰੇ ਬ੍ਰਾਂਡ ਆਣਗੇ। ਆ ਦੇਖੋ, ਆ ਦਿਖਾਓ।
ਆ ਜਿਹੜੇ ਪ੍ਰਿੰਟ ਹੀ ਪ੍ਰਿੰਟ ਆ ਭਾਜੀ, ਕੱਲੇ ਆ ਲਵਲੀਨ ਦੇ ਨਹੀਂ। ਆ ਦੇਖ ਵੀਰੇ, ਸ਼ਿਮਰ ਬੇਸ ਤੇ ਟੌਪ ਟੌਪ ਦੇ ਡਿਜ਼ਾਈਨ। ਆ ਲੈ ਮੇਰੇ ਭਰਾ, ਜਿੰਨੇ ਮਰਜ਼ੀ ਪ੍ਰਿੰਟ ਦਾ। ਆ ਲੈ, ਆ ਦੇਖ, ਆ ਆ ਗਏ ਵੀਰੇ ਆ ਸਾਰੇ। ਆ ਦੇਖ, ਇੰਨੇ ਪ੍ਰਿੰਟ ਕੋਈ ਦੇ ਦੂਗਾ? ਦੇ ਦੇ, ਜਵਾਬਦਾਰੀ ਹੈ। ਸਾਰੇ ਪੰਜਾਹ ਪਰਸੈਂਟ ਆਫ ਤੇ ਹੈ।
ਉਹ ਉਹ ਤੇ ਤਾਂ
ਆ ਲਓ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਦਾ।
ਉਹ ਤਾਂ ਗੁੱਸਾ ਹੀ ਕਰ ਗਿਆ ਭਰਾ।
ਨਹੀਂ ਨਹੀਂ ਨਹੀਂ, ਗੁੱਸਾ ਨਹੀਂ, ਵੈਰਾਈਟੀ ਦਿਖਾ ਰਿਹਾ ਤੈਨੂੰ ਮੈਂ।
ਨਹੀਂ, ਆਹ ਗੱਲ ਹੀ ਗੁੱਸੇ ਵਾਲੀ ਹੈ। ਤੂੰ ਕਹਿੰਦਾ ਚਾਰ ਪ੍ਰਿੰਟ ਲੈ ਕੇ ਬੈਠੇ, ਚਾਰ ਪ੍ਰਿੰਟ ਦੇਖਦੇ ਯਾਰ। ਆ ਲੈ, ਢੇਰਾਂ ਦੇ ਢੇਰ ਨੇ, ਢੇਰਾਂ ਦੇ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ ਵੀਰ ਆਹ, ਤਿੰਨ ਸੌ ਪੰਜਾਹ।
ਆਹਾ, ਤਿੰਨ ਸੌ। ਅੱਛਾ,
ਆਹ ਦੇਖ, ਇੱਥੇ ਦੇਖ, ਆਹ ਦੇਖ, ਸਾਢੇ ਤਿੰਨ ਸੌ ਰੁਪਏ ਦਾ ਭਾਜੀ।
ਆਹ ਵਾਲਾ
ਆਹ ਲਾ, ਉਹ ਦੇਖ, ਗਰਮ ਮਾਲ,
ਆਉਣ ਨਾਲੋਂ ਪਹਿਲਾਂ ਵਿਕ ਜਾਂਦਾ ਮਾਲ।
ਇਸ ਤੋਂ ਬਾਅਦ ਮੇਰੇ ਆਪਣੇ ਕੋਲੇ ਵਿੰਟਰ ਦਾ ਮਾਲ ਵੀ ਆ ਚੁੱਕਿਆ, ਅਲਪਾਈਨ ਤੇ ਐਂਟੀ ਪੀਲਿੰਗ
ਗਰਮ ਮਾਲ ਹੈ ਭਾਜੀ।
ਇਹ ਇਹ ਤਾਂ ਗੁੱਸਾ ਹੀ ਕਰ ਗਏ ਯਾਰ।
ਕੱਪੜਾ ਵੀਰ ਜੀ। ਇਹ ਤਾਂ ਵੀਰ ਜੀ ਪਤਾ ਕੀ ਗੱਲ ਆ, ਵਿੱਚ ਆਪਣੇ ਕੋਲੇ ਸ਼ਿਮਰ ਵਾਲਾ ਕੱਪੜਾ ਆ ਚੁੱਕਿਆ ਜੀ, ਬਹੁਤ ਸੋਹਣੀ ਹੈ। ਜਿਵੇਂ ਕਿ ਮੇਰੀ ਭੈਣ ਨੇ ਪਾਰਟੀ ਵੇਅਰ ਸੂਟ ਪਾਉਣਾ ਹੈ, ਕੋਈ ਬਾਹਰ ਅੰਦਰ ਜਾਣ ਵਾਸਤੇ ਪਾਉਣਾ ਹੈ। ਆਹ ਦੇਖੋ ਜੀ, ਸ਼ਿਮਰ ਦਾ ਆਰਟੀਕਲ ਦਿੱਤਾ ਹੋਇਆ, ਕਾਟਨ ਆਪਣਾ ਵਿੰਟਰ ਵਾਲਾ ਸੂਟ ਹੈ ਜੀ। ਕੱਪੜਾ ਗਰਮ ਹੈ, ਸ਼ੰਕਰ ਦਾ ਬ੍ਰਾਂਡ ਹੈ ਜੀ, ਛੇ ਸੌ ਪੰਜਾਹ ਰੁਪਏ ਚ ਤੇਰਾਂ ਸੌ ਵਾਲਾ। ਆਹ ਵੀਰੇ ਕਲਰ ਹੈ, ਸਾਰੇ ਡਿਜ਼ਾਈਨ ਇਹਦੇ ਚ ਜੀ। ਆਹ ਲਓ ਜੀ, ਇੱਕ ਮੇਰੇ ਕੋਲ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਆਏ ਹੋਏ ਆ। ਕਾਟਰੇਜ ਕਾਟਰੇਜ ਦੇ ਵਿੱਚ ਹੈ ਜੀ, ਅੱਠ ਸੌ ਰੁਪਏ ਦੇ ਵਿੱਚ ਸੂਟ ਹੈ। ਕਲਰ ਚਾਰਟ ਮੈਚਿੰਗਾਂ ਦੇ ਵਿੱਚ ਆ ਚੁੱਕਿਆ ਆਪਣੇ ਕੋਲੇ। ਆ ਲਓ ਜੀ, ਆਹ ਸਾਰੇ ਪੀਸ ਹੈ ਵੀਰੇ। ਆ ਲਓ ਜੀ, ਆਹ ਸਾਰੇ ਡਿਜ਼ਾਈਨ ਇੱਧਰ ਦਿਖਾ ਦਿਓ ਵੀਰ ਜੀ ਇੱਕ ਵਾਰੀ ਕੈਮਰੇ ਨਾਲ, ਇੱਧਰ ਦਿਖਾਓ। ਆਹ ਸਾਰੇ ਕਾਟਰੇਜ ਦੇ ਵਿੱਚ ਮੈਚਿੰਗ ਹੈ, ਵਿੰਟਰ ਦੇ ਪਲੇਨ ਹੈ, ਹਰ ਸਿੰਪਲ ਬੂਟੀ ਮਿਲ ਜੂਗੀ, ਸ਼ਿਮਰ ਦੇ ਆਰਟੀਕਲ ਮਿਲ ਜਾਣਗੇ, ਸਾਰੇ ਮਿਲਣਗੇ Gothi World Wide ਦੇ। ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਸ਼ੇਅਰ ਵੀਰੇ, ਕਮੈਂਟ ਕਰ ਦਿਆ ਕਰੋ। ਸੋਮਵਾਰ ਦੀ ਛੁੱਟੀ ਹੁੰਦੀ ਹੈ। ਧੰਨਵਾਦ।